Twenty-nine and I find myself wondering uh, what did I
ਜੀ ਸਾਰਿਆਂ ਭੈਣ ਭਰਾਵਾਂ ਨੂੰ ਅੱਜ ਦਾ ਨਵਾਂ ਦਿਨ ਤੇ ਨਵਾਂ ਬਲੌਗ। ਤੇ ਅੱਜ ਅਸੀਂ ਆਪਣੇ ਇੱਥੇ ਗ੍ਰੀਸ ਆਪਣੀ ਭੈਣ ਕੋਲ ਆਏ ਆ ਤੇ ਇਹਨਾਂ ਨੇ ਇੱਥੇ ਸਬਜ਼ੀਆਂ ਵੀ ਉਹ ਵੇਚਦੇ ਨੇ, ਬਣਾਉਂਦੇ ਨੇ, ਆਪਣੇ ਬੀਜਦੇ ਨੇ, ਸਾਰਾ ਕੁਝ ਕਰਦੇ ਨੇ। ਤੇ ਹੁਣ ਇਹ ਇਹ ਤੇ ਕਹਿੰਦੇ ਨੇ ਵੀ ਸੁਹਾਂਜਣੇ ਦਾ ਬੂਟਾ ਹੈ, ਦਿਖਾਇਓ ਜਰਾ ਚੰਗੀ ਤਰ੍ਹਾਂ ਵੀ ਇਹ ਸੁਹਾਂਜਣੇ ਦਾ ਬੂਟਾ ਹੈ। ਪਰ ਮੈਨੂੰ ਲੱਗਦਾ ਨਹੀਂ, ਮੈਂ ਜਿੱਥੇ ਸੁਹਾਂਜਣੇ ਦਾ ਬੂਟਾ ਵੇਖਿਆ ਤੇ ਉਹ ਕਣਕ ਛੋਟਾ ਹੁੰਦਾ, ਨਿੱਕਾ ਹੁੰਦਾ, ਤੇ ਪਰ ਇਹ ਕਾਫੀ ਵੱਡਾ ਬੂਟਾ ਹੈ। ਤੇ ਜੇ ਕਿਸੇ ਭੈਣ ਭਰਾ ਨੂੰ ਪਤਾ ਹੈ ਇਸ ਬੂਟੇ ਦਾ ਵੀ ਕੀ ਨਾਂ ਹੈ ਤੇ ਉਹ ਸਾਨੂੰ ਲਿਖ ਕੇ ਵੀ ਦੱਸ ਸਕਦਾ ਹੈ।
ਕੱਲ ਰਾਤੀ ਆਏ ਨੇ ਗੱਡੀ ਤੇ।
ਤੇ ਹੁਣ ਇਹ ਮਿਰਚਾਂ ਦਾ ਬੂਟੇ ਨੇ ਜਿਹੜਾ ਮਤਲਬ ਤਿੰਨ ਸਾਲ ਪੁਰਾਣਾ ਹੈ, ਚਾਰ ਸਾਲ ਇਹਨਾਂ ਦੇ ਕੋਲ ਇੱਕ ਹੈ ਵੀ ਸਾਰਾ ਸਾਲ ਇਹਦੇ ਤੋਂ ਮਿਰਚਾਂ ਖਾਂਦੇ ਨੇ। ਤੇ ਵੀ ਤਾਜ਼ੀਆਂ ਮਿਰਚਾਂ ਵੇਖ ਕੇ ਕਹੋ ਸਾਨੂੰ ਇਹ ਜਰਮਨ ਇਦਾਂ ਬੂਟਾ ਮਿਲਦਾ ਨਹੀਂ ਮਿਰਚਾਂ ਦਾ। ਤੇ ਮੁੰਡੇ ਦਾ ਮਾੜੀ ਜਿਹੀ ਆਤਮਾ ਭੜਕੀ ਏ ਤੇ ਕਹਿੰਦਾ ਵੀ ਪਾਪਾ ਮੈਂ ਖਾਣੀ ਮਿਰਚ, ਇਦਾਂ ਹੀ ਖਾਣੀ, ਮੈਂ ਖਾ ਕੇ ਦੇਖਣੀ ਏ। ਕਿਉਂ ਸਾਨੂੰ ਮਿਲਦੀ ਮੁੱਲ ਮਿਲਦੀ, ਟੁੱਟੀ ਮਤਲਬ ਪੈਕਿੰਗ 'ਚ ਮਿਲਦੀ ਏ। ਤੇ ਆਹ ਵੇਖ ਕੇ ਤੇ ਉਹਦਾ ਮਨ ਖੁਸ਼ ਹੋਇਆ ਤੇ ਹੁਣ ਇਹ ਖਾ ਕੇ ਵੇਖਦਾ ਤੇ ਵੇਖਦਾ ਵੀ ਕਿੰਨੀਆਂ ਕੁ ਚੰਘਿਆੜਾਂ ਪਾਉਂਦਾ ਖਾ ਕੇ ਮਿਰਚ।
ਬੰਦਾ ਬੇਹੋਸ਼ ਹੋ ਚੱਲਾ ਜੀ।
ਹਾਂ ਜੀ, ਆਹ ਮੁੰਡੇ ਨੂੰ ਹੁਣ ਮਿਰਚ ਖਾਧੀ ਸੀ ਭਾਂਜੇ ਨੇ, ਮੁੰਡੇ ਨੇ ਭਾਂਜੇ ਨੇ ਮਿਰਚ ਖਾਧੀ ਸੀ ਪਰ ਉਹਦੀ ਅੱਖਾਂ 'ਚ ਪਾਣੀ ਆ ਗਿਆ।
ਤਾਂ ਹੀ ਤਾਂ ਮੈਂ ਖਾਂਦਾ ਨਹੀਂ, ਮੈਂ ਤਾਂ ਹੀ ਤਾਂ ਮੈਂ ਖਾਂਦਾ ਨਹੀਂ। ਮੈਂ ਤਾਂ ਹੀ ਤਾਂ ਮੈਂ ਖਾਂਦਾ ਨਹੀਂ ਗਾ।
ਤੇ ਤਿੜ ਕੇ ਖਾ ਤੇ ਲਿਆ ਭਾਂਜੇ, ਮੂੰਹ ਤੇ ਤਾਂ ਕਰ ਦਿਖਾ ਸਾਨੂੰ ਮੂੰਹ ਵੀ ਅੱਖਾਂ 'ਚ ਪਾਣੀ ਆਣ ਡਿਆ, ਖਾ ਤੇ ਲਈ ਤਿੜੇ ਤੜਾਏ ਨੇ।
ਮੇਰੇ ਤਾਂ ਹੀ ਤਾਂ ਖਾਂਦੇ ਮੈਂ।
ਹਾਂ ਵੀ ਉਹ ਕਹਿੰਦੇ ਨਹੀਂ ਜਵਾਨੀ ਜਿਹੜੀ ਹੁੰਦੀ ਜ਼ੋਰ ਦਿਖਾਉਂਦੀ ਏ, ਤੇ ਇਹ ਕੰਮ ਜਿਹੜੇ ਜਵਾਨੀ ਵਾਲੇ ਨੇ। ਹਾਂਜੀ, ਹੁਣ ਮੇਰਾ ਭਾਂਜਾ ਕਹਿੰਦਾ ਵੀ ਮਾਮਾ ਵੱਡੀ ਮਿਰਚ ਖਾਣੀ ਏ, ਪਰ ਮੈਂ ਖਾਣੀ ਥੋੜ੍ਹੀ ਏ, ਪਰ ਭਾਂਜੇ ਦੇ ਵੀ ਸੁਣਨਾ ਪੈਣਾ। ਇੱਧਰ ਮੂੰਹ ਕਰ।
ਆਹਾ,
ਅੱਛਾ, ਆਹ ਮਿਰਚ ਖਾਣੀ ਏ, ਲਓ ਜੀ, ਆਹ ਜੀ ਵੱਡੀ ਮਿਰਚ।
ਆ ਵੱਡੀ ਹੈ ਨਾ।
ਪਰ ਮੈਂ ਕਰੀਬ ਮਿਰਚ ਜਦੋਂ ਵੀ ਖਾਣੀ ਮੈਂ ਇੱਦਾਂ ਹੀ ਖਾਂਦਾ ਹੁੰਦਾ, ਭਾਵੇਂ ਮੈਂ ਥੋੜ੍ਹੀ ਖਾਵਾਂ। ਤੇ ਮੈਂ ਬਹੁਤ ਘੱਟ ਮਿਰਚ ਖਾਂਦਾ ਉੱਦਾਂ ਰੋਟੀ ਸਬਜ਼ੀ 'ਚ ਮੈਂ।
ਪੂਰੀ ਪੂਰੀ ਖਾਣੀ ਆ ਪੂਰੀ।
ਹਾਂ, ਤੇ ਵੇਖਦੇ ਆ ਟਰਾਈ ਕਰਕੇ ਥੋੜ੍ਹੀ ਜਿਹੀ ਪਹਿਲਾਂ ਖਾ ਕੇ, ਇਹ ਨਾ ਹੋਵੇ ਭਾਂਜੇ ਤਰ੍ਹਾਂ ਮੁੜ ਕੇ ਅੱਖਾਂ 'ਚ ਪਾਣੀ ਆਉਂਦਾ ਰਹੇ।
ਕਿਵੇਂ ਦਾ ਲੱਗਿਆ?
ਅਜੇ ਤੱਕ ਤੇ ਐਂ ਲੱਗਦਾ ਜਿਵੇਂ ਭਾਂਜਾ ਝੂਠਾ ਹੀ ਰੋਂਦਾ ਪਿਆ ਸੀ। ਤੇ ਹੁਣ ਅਗਲਾ ਫਿਰ ਖਾ ਕੇ ਵੇਖਦੇ ਆ ਇੱਕ ਵਾਰੀ ਹੋਰ।
ਉਹ ਪਿਛਲੇ ਵਾਰ ਮਰਚ ਨਹੀਂ ਸੀ ਨਾ।
ਮਾਮਾ, ਇਹ ਤੇ ਹਜੇ ਘੱਟ ਕੌੜੀ ਏ, ਇੱਕ ਹੋਰ ਬਹੁਤ ਜ਼ਿਆਦਾ ਕੌੜੀ ਏ।
ਪਰ ਨਹੀਂ, ਇਹ ਠੀਕ ਲੱਗਦੀ ਮੈਨੂੰ, ਪਰ ਥੋੜ੍ਹੀ ਥੋੜ੍ਹੀ ਕਰਕੇ ਖਾਵਾਂਗੇ।
ਮਾਮੇ ਨੂੰ ਪਤਾ ਲੱਗ
ਇਹ ਹੁਣ ਦਿਖਾਣ ਲੱਗੀ ਆਪਣਾ ਆਪ। ਹਾਂ, ਭਾਂਜਾ ਤੇ ਪਿਆ ਰੋਂਦਾ ਪਿਆ, ਪਰ ਮਾਮਾ ਹੱਸਦਾ ਪਿਆ ਵੇਖ ਵੇਖ ਕੇ।
ਮੁੰਡੇ ਨੇ ਪੂਰੀ ਖਾਧੀ।
ਭਾਂਜੇ ਅੱਖਾਂ 'ਚ ਪਾਣੀ ਆਉਂਦਾ ਪਿਆ ਪੂਰਾ, ਮਿਰਚ ਨੇ ਪੂਰਾ ਰੰਗ ਦਿਖਾਇਆ। ਪਰ ਹੁਣ ਇਹ ਕੌੜੀ ਆ ਗਈ, ਪਹਿਲਾਂ ਠੀਕ ਸੀ। ਤੇ ਮੈਂ ਇੱਕ ਵਾਰੀ ਹੋਰ ਅਜੇ ਖਾਵਾਂਗਾ, ਥੋੜ੍ਹੀ ਜਿਹੀ ਵੇਖਾਂਗਾ ਖਾ ਕੇ।
ਪੂਰੀ ਖਾਣੀ ਆ ਪੂਰੀ।
ਹੂੰ।
ਆਏ ਤਾਂ ਮੈਨੂੰ ਖਵਾਉਂਦੇ ਲਾਲ ਮਿਰਚ, ਮੈਂ ਤਾਂ ਰੋਕਣਾ।
ਗਲੇ ਤੇ ਪੈਂਦੀ ਲਾਲ।
ਲਾਲ ਮਿਰਚ ਖਾ ਕੇ
ਕਿਉਂ ਜ਼ਿੰਦਗੀ 'ਚ ਇਹ ਹੁੰਦਾ ਕਿ ਜਿਹੜੀ ਚੀਜ਼ ਬੰਦੇ ਨੇ ਵੇਖੀ ਨਾ ਹੋਵੇ, ਤੇ ਉਹ ਇੰਡੀਆ ਤੇ ਵੇਖਦੇ ਸੀ ਤੇ ਖਾਂਦੇ ਵੀ ਸੀ।
ਹੋ ਗਿਆ।
ਤੇ ਇੱਥੇ ਹੁਣ ਮਤਲਬ ਵੀਹਾਂ ਪੱਚੀਆਂ ਸਾਲਾਂ ਬਾਅਦ ਹੀ ਇੱਦਾਂ ਹੀ ਮਿਰਚ ਵੇਖੀ। ਇੰਡੀਆ ਜਾਈਦਾ ਉਦੋਂ ਮਿਰਚਾਂ ਨਹੀਂ ਹੁੰਦੀਆਂ ਜਦੋਂ ਜਾਈਦਾ ਸੀ, ਤੇ ਵੀਹਾਂ ਪੱਚੀਆਂ ਸਾਲਾਂ ਬਾਅਦ ਮਿਰਚ ਵੇਖੀ ਏ ਤੇ ਤਾਜ਼ੀ ਖਾ ਕੇ ਖਾਣ ਤੇ ਤੋੜ ਕੇ ਦਿਲ ਕੀਤਾ। ਪਰ ਹੁਣ ਇਹ ਪੂਰਾ ਜਲਵਾ ਦਿਖਾਉਂਦੀ, ਅੱਧੇ ਤੋਂ ਬਾਅਦ ਪਤਾ ਲੱਗਾ।
ਬੰਦੇ ਤੇ ਬੀਤੀ ਵੀ ਕੀ ਹੁੰਦਾ ਵਾ। ਉਦੋਂ ਦੇ ਵੀਡੀਓ ਦੇ ਚੱਕਰ 'ਚ ਖਾ ਗਿਆ ਤੇ ਤੇ
ਹਾਂ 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 ਅੱਛਾ ਬਈ, ਇੱਧਰ ਛੋਟਾ ਭਾਂਜਾ ਪੂਰਾ ਤਿੜਿਆ ਪਿਆ ਵੀ ਮੈਂ ਸਿਆਣਾ ਵਾਂ ਤੇ ਛੋ ਵੱਡਾ ਨਹੀਂ ਸਿਆਣਾ।
ਓਏ,
ਹਾਂ, ਤੇ ਮੈਂ ਹੁਣ ਇੱਥੇ ਸਟਾਪ ਕਰਨਾ ਵਾ, ਮਤਲਬ ਹੁਣ ਮੇਰੀ ਲਿਮਟ ਤੋਂ ਬਾਹਰ ਹੁੰਦਾ ਪਿਆ।
ਮੈਂ ਅਜੇ ਖਾਧੀ ਨਹੀਂ, ਮੈਂ ਬਚ ਗਿਆ। ਕਿਹਾ ਤਾਂ ਤੁਸੀਂ ਪੂਰੀ।
ਇੱਕ ਬੰਦਾ ਲੰਘਾ ਨਾ ਜਿਹੜੇ ਸ਼ਾਮਾਂ ਨੂੰ ਪੰਦਰਾਂ ਸੋਲਾਂ ਖਾ ਗਿਆ ਕਿਤੇ।
ਹੂੰ
ਕਿਹੜਾ?
ਹਾਂ, ਤੇ ਇੱਕ ਬੰਦਾ ਸ਼ਾਮਾਂ ਨੂੰ ਆਉਣਾ ਤੇ ਉਹਦੇ ਨਾਲ ਵੀ ਤੁਹਾਨੂੰ ਅਸੀਂ ਮਿਲਾਵਾਂਗੇ ਜੇ ਗੱਲਬਾਤ ਹੋਈ ਤੇ। ਉਹ ਪੰਦਰਾਂ ਸੋਲਾਂ ਦਾ ਗੇੜਾ ਬੰਦ ਹੈ, ਇੱਕ ਦਾ ਰਿਕਾਰਡ ਹੈ, ਤੇ ਅੱਜ ਵੇਖਦੇ ਅੱਜ ਉਹ ਕਿੰਨਾ ਰਿਕਾਰਡ ਬਣਾਉਂਦਾ ਤੇ ਜਿਹੜਾ ਅਸੀਂ ਵੀ ਦਿਖਾ ਸਕੀਏ, ਆਪਣੇ ਹੋਰ ਭੈਣ ਭਰਾ ਵੀ ਦੇਖ ਸਕਣ ਉਸ ਚੀਜ਼ ਨੂੰ। ਤੇ ਚਲੋ ਆਜੋ, ਇਹਨਾਂ ਨੇ ਸੁਹਾਂਜਣਾ ਕਹਿੰਦੇ ਨੇ, ਉਹ ਉੱਥੇ ਤੱਕ ਲਾਇਆ ਤੇ ਇਹਦੇ ਨਾਲ ਪੱਤੇ ਤੋੜ ਕੇ ਵੇਚਦੇ ਨੇ, ਤੇ ਮਤਲਬ ਇਹ ਟਾਹਣੀਆਂ ਪੱਤੇ ਵਿਕਦੇ ਨੇ ਬਹੁਤ ਇਹਨਾਂ ਦੇ ਇੱਥੇ।
ਟਾਹਣੀਆਂ ਤੋੜ ਕੇ ਏਦਾਂ ਨਿੱਕਾ ਛੋਟਾ ਜਿਹਾ
ਹੂੰ ਤੇ ਚਲੋ ਆਜੋ ਅੱਗੇ ਚੱਲਦੇ, ਅੱਗੇ ਹੋਰ ਵੀ ਕਾਫੀ ਚੀਜ਼ਾਂ ਇਹਨਾਂ ਨੇ ਬੀਜੀਆਂ ਨੇ, ਕਿਉਂ ਇਹਨਾਂ ਦਾ ਕੰਮ ਧੰਦਾ ਹੀ ਪ੍ਰੋਪਰ ਇਸੇ ਕੰਮ ਦਾ ਹੀ ਹੈ।
ਖਰਬੂਜੇ ਲੱਗੇ।
ਇਹ ਸਬਜ਼ੀਆਂ ਸਾਰੀਆਂ ਬੀਜਦੇ ਨੇ, ਭਿੰਡੀਆਂ, ਕਰੇਲੇ, ਟਿੰਡੇ ਵੀ ਦੋਵੇਂ ਭਰਾ ਨੇ ਤੇ ਇਹੋ ਹੀ ਕੰਮ ਕਰਦੇ ਨੇ। ਹਾਂ, ਤੇ ਆਹ ਦੇਖੋ ਜੀ, ਗ੍ਰੀਸ ਦੇ ਵਿੱਚ ਵੀ ਆਪਣੇ ਭੈਣ ਭਰਾਵਾਂ ਨੇ ਇੱਥੇ ਲੋਕੀ ਜਿਹੜੇ ਖੇਤੀ ਕਰਦੇ ਨੇ ਸਾਰੇ ਜਣੇ, ਵੀ ਆਪਣਾ ਇੰਡੀਆ ਦਾ ਹਲਵਾ ਕੱਦੂ ਉੱਥੋਂ ਬੀਜ ਲਿਆਂਦੇ ਨੇ ਤੇ ਉਹ ਇੱਥੇ ਵੇਚਦੇ ਨੇ। ਜੇ ਆਪਣੇ ਬੰਦੇ ਜਿੱਥੇ ਵੀ ਜਾਂਦੇ ਨੇ ਤੇ ਆਪਣਾ ਪੰਜਾਬੀ ਸਮਾਨ ਜਿਹੜਾ ਸਾਰਾ ਕੁਝ, ਸਬਜ਼ੀਆਂ ਜਾਂ ਭੰਗੜਾ, ਡਾਂਸ, ਗੀਤ, ਲੋਕ ਗੀਤ, ਸਾਰਾ ਕੁਝ ਨਾਲ ਹੀ ਲੈ ਕੇ ਜਾਂਦੇ ਨੇ। ਤੇ ਆਹ ਆਪਣੀਆਂ ਅੱਲਾਂ ਨੇ, ਆਪਣੀਆਂ ਅੱਲਾਂ ਨੇ ਉਹ ਜਿਹੜੀਆਂ ਉਹ ਵੀ ਲੱਗੇ ਨੇ ਪੀਸ ਵੀ, ਸਾਰਾ ਕੁਝ ਕੁੱਲ ਮਿਲਾ ਕੇ ਅੱਜ ਆਪਾਂ ਤੁਹਾਨੂੰ ਇੱਥੇ ਗ੍ਰੀਸ 'ਚ ਦਿਖਾਵਾਂਗੇ ਵੀ ਇਹ ਮੇਰੇ ਮਤਲਬ ਭੈਣ ਦੇ ਮਤਲਬ ਦਿਓਰ ਏ ਤੇ ਘਰ ਵਾਲਿਆਂ ਤੇ ਉਹਨਾਂ ਦੋਨਾਂ ਨੇ ਸਬਜ਼ੀ ਇੱਥੇ ਬੀਜੀ ਏ, ਤੇ ਉਹ ਸਬਜ਼ੀ ਸਾਰੀ ਆਪਣੀ ਮਤਲਬ ਇੰਡੀਆ ਤੋਂ ਸਾਰੇ ਬੀਜ ਮੰਗਾਉਂਦੇ ਨੇ, ਕਰਦੇ ਨੇ। ਤੇ ਆਜੋ ਅੱਗੇ ਚੱਲਦੇ ਆ, ਹੋਰ ਦਿਖਾਉਂਦੇ ਆ। ਹੁਣ ਆਹ ਮੁੰਡੇ ਨੇ ਮਿਰਚ ਤੇ ਖਾ ਲਈ ਤਿੜੇ ਤੜਾਏ ਨੇ ਵੀ ਜਵਾਨੀ ਜ਼ੋਰ ਏ ਵੀ ਹਾਂ ਵੀ ਅਸੀਂ ਕਿਸੇ ਨੂੰ ਨਹੀਂ ਮੰਨਦੇ। ਤੇ ਆਹ ਦੇਖੋ ਇਹਦੀ ਅੱਖਾਂ 'ਚ ਇੱਥੋਂ ਪਾਣੀ ਡਿੱਗਣ ਨਿਕਲਣ ਡਿਆ ਤੇ ਨੱਕ 'ਚ ਸੀਂਢ ਵਗਣ ਡਈ ਇਹਦੀ ਮਿਰਚਾਂ ਦੇ ਨਾਲ। ਤੇ ਹੁਣ ਆਪਣਾ ਲਿਮਕਾ ਪੀਂਦਾ ਪਿਆ ਤੇ ਪਰ ਫਿਰ ਵੀ ਗੱਲ ਨਹੀਂ ਬਣਦੀ ਵੀ। ਆ ਜਾਓ ਬਈ ਚੱਲੀਏ ਅੱਗੇ, ਅੱਗੇ ਵੀ ਹੋਰ ਕਿਤੇ ਸ਼ਰਤ ਲਾਉਂਦੇ ਆ ਕੋਈ ਨਵੀਂ ਕੋਈ ਚੀਜ਼ ਦੀ ਇੱਦਾਂ ਦੀ ਕੌੜੀ ਹੁੰਦੀ ਆ।
ਕਰੇਲੇ ਦੀ ਲਾਣੇ ਆ।
ਤੇ ਇਹ ਆਪਣੀਆਂ ਫਲੀਆਂ ਨੇ, ਤੇ ਜਿਹੜੀਆਂ ਇਹਨਾਂ ਨੇ ਤਾਰਾਂ ਨਾਲ ਬੰਨੀਆਂ ਨੇ, ਇਹਨਾਂ ਨੇ ਮਤਲਬ ਕਾਫੀ ਕੰਮ ਵੀ ਕਰਨਾ ਪੈਂਦਾ। ਕੋਈ ਵੀ ਚੀਜ਼ ਖਾਣੀ, ਆਪਾਂ ਨੂੰ ਵਰਕ ਕਰਨਾ ਪੈਣਾ ਜਾਂ ਕੋਈ ਵੀ ਕੰਮ ਕਰਨਾ, ਕਰਨਾ ਹੀ ਪੈਣਾ ਕੰਮ। ਤੇ ਆਹ ਧਾਗੇ ਧੁਗੇ ਬੰਨ੍ਹ ਕੇ ਤੇ ਇਹਨਾਂ ਨੇ ਇਹਨਾਂ ਨੂੰ ਚੜਾਈਆਂ ਨੇ ਤੇ ਅਜੇ ਤੱਕ ਛੋਟੀਆਂ ਨੇ ਇਹ। ਤੇ ਉਹਦੇ ਉਧਰਲੀ ਸਾਈਡ ਤੇ ਪਰਲੇ ਪਾਸੇ ਉਧਰ ਮਤਲਬ ਉਚਾਈ ਘੱਟ ਤੇ ਉਧਰ ਇਹਨਾਂ ਨੇ ਬੈਂਗਣ ਲਾਏ ਨੇ। ਤੇ ਸਾਰੇ ਕੰਮ ਇਦਾਂ ਤਰੀਕਿਆਂ ਨਾਲ ਹੀ ਕਰਨੇ ਪੈਂਦੇ ਨੇ ਤੇ ਫਿਰ ਗੱਲ ਬਣਦੀ ਹੈ। ਤੇ ਸ਼ੈੱਡ ਵੀ ਕਾਫੀ, ਮੈਂ ਕਿਹਾ ਦੋ ਕਿੱਲੇ ਜਗ੍ਹਾ ਹੋਣੀ ਇਹਨਾਂ ਦੀ। ਤੇ ਉਹ ਸਾਹਮਣੇ ਮੈਨੂੰ ਕਰੇਲਾ ਕਿੱਡਾ ਵੱਡਾ ਨਜ਼ਰ ਆਇਆ, ਅੱਧਾ ਕਿਲੋ ਦਾ ਹੋਣਾ ਤੇ ਅਜੇ ਤੱਕ ਉਹ ਕੱਚਾ ਹੀ ਏ ਤੇ ਖਾਣ ਵਾਲਾ ਹੈ। ਤੇ ਆਹ ਦੇਖੋ ਜੀ ਕਰੇਲਾ ਵੀ ਆ ਵੀ ਕਿੱਡਾ ਸੋਹਣਾ ਲੱਗਣ ਡਿਆ। ਤੇ ਪਰ ਜਦੋਂ ਇੱਦਾਂ ਹੀ ਮਾਰਕੀਟ ਜਾਈਏ ਤੇ ਫਿਰ ਇਹ ਚੀਜ਼ਾਂ ਖਰੀਦੀ ਦਾ ਜਦੋਂ ਉਦੋਂ ਪਤਾ ਲੱਗਦਾ ਵੀ ਸਾਡੇ ਦੇ ਉੱਥੇ ਜਰਮਨ ਕਾਫੀ ਮਹਿੰਗੀਆਂ ਨੇ, ਪੰਜ ਛੇ ਛੇ ਸੱਤ ਯੂਰੋ ਨੂੰ ਕਿਲੋ ਹੁੰਦਾ। ਪਰ ਅਸੀਂ ਜਿਹੜਾ ਤਿੰਨ ਚਾਰ ਦਿਨ ਰਹਾਂਗੇ ਇੱਥੇ ਤੇ ਉਹ ਭਿੰਡੀਆਂ, ਕਰੇਲੇ, ਟੀਂਡੇ ਹੀ ਖਾਵਾਂਗੇ ਵੀ ਜਿੰਨੇ ਵੀ ਹੋ ਸਕੇ। ਤੇ ਆ ਜਾਓ, ਆਪਾਂ ਵਿੱਚ ਨੂੰ ਲੰਘਦੇ ਹਾਂ ਫਾਸਟ।
ਬਾਹਰੋਂ ਆ ਜਾਓ।
ਹੂੰ
ਇੱਥੇ ਨਾ ਘਾਹ ਏ ਜਿਹੜਾ ਕੱਪੜਿਆਂ ਨੂੰ ਚਿੰਬੜ ਜਾਂਦਾ।
ਹੂੰ ਹੂੰ
ਉਹ ਤੂੰ ਚੱਲੋ।
ਉਵੇਂ ਕੱਪੜੇ ਖਰਾਬ ਹੋ ਜਾਣੇ ਸਾਰੇ। ਕੈਪਟਨ ਸਾਹਿਬ।
ਆਪਾਂ ਇੰਡੀਆ ਤੇ ਵੇਖਦੇ ਹਾਂ ਪਪੀਤਿਆਂ ਦੇ ਬੂਟੇ, ਪਰ ਇਹਨਾਂ ਨੇ ਇੱਥੇ ਗ੍ਰੀਸ 'ਚ ਵੀ ਲਾਏ ਨੇ। ਤੇ ਆਹ ਦੇਖੋ ਕਿੰਨਾ ਫਲ ਲੱਗਾ ਹੈ। ਪਰ ਇੱਥੇ ਜਿਹੜੇ ਲੋਕੀ ਨੇ ਇਹਨੂੰ ਹਰੇ ਨੂੰ ਹੀ ਖਾਂਦੇ ਨੇ, ਆਪਣੇ ਪੱਕੇ ਨੂੰ ਖਾਂਦੇ ਨੇ। ਪਰ ਇੱਥੇ ਪੱਕੇ ਵੀ ਹੁੰਦੇ ਨੇ, ਸਾਡੇ ਜਰਮਨ 'ਚ ਮਾਰਕੀਟ 'ਚ ਆਉਂਦੇ ਨੇ, ਪਰ ਇੱਥੇ ਆ ਕਹਿੰਦੇ ਵੀ ਫਿਲਪੀਨ ਦੇ ਜਿਹੜੇ ਲੋਕ ਨੇ ਉਹ ਹਰਿਆ ਖਾਂਦੇ ਨੇ ਤੇ ਹਰਿਆ ਇਹ ਕਾਫੀ ਮਹਿੰਗਾ ਮਿਲਦਾ ਵੀ ਜ਼ਿਆਦਾ ਵਧੀਆ ਮਿਲਦਾ। ਤੇ ਕਾਫੀ ਇਹਨਾਂ ਨੇ ਬੂਟੇ ਲਾਏ ਨੇ, ਮਤਲਬ ਜਿੱਦਾਂ ਵੀ ਮਤਲਬ ਕਰ ਹਿਸਾਬ ਕਿਤਾਬ ਲਾ ਲਓ, ਜਿਹੜਾ ਕੰਮ ਕਰਦੇ ਪਏ ਨੇ ਮਤਲਬ ਪੂਰਾ ਸੋਚ ਸਮਝ ਕੇ ਕਿਸੇ ਨਾ ਕਿਸੇ ਪਾਸਿਓਂ ਪੈਸੇ ਆਉਂਦੇ ਰਹਿਣ ਵੀ ਇੱਕ ਸਬਜ਼ੀ ਮੁੱਕਦੀ ਦੂਜੀ ਤਿਆਰ ਹੋ ਜਾਂਦੀ ਹੈ, ਦੂਜੀ ਮਾਰਕੀਟ ਦੇ ਵਿੱਚ ਜਾਂਦੇ ਰਹਿੰਦੇ। ਤੇ ਆਹ ਦੇਖੋ ਵੀ ਆਪਾਂ ਜਦੋਂ ਛੋਟੇ ਹੁੰਦੇ ਰਹੇ ਉਦੋਂ ਆਹ ਖਰਬੂਜੇ ਵੇਖੇ ਸੀ ਤੇ ਆ ਆਪਾਂ ਮੈਂ ਤੇ ਆ ਕੋਈ ਪੱਚੀਆਂ ਸਾਲਾਂ ਬਾਅਦ ਵੇਖਿਆ ਖਰਬੂਜਾ, ਅੱਜ ਪਹਿਲੀ ਵਾਰੀ ਵੀ ਇੱਦਾਂ ਲੱਗਿਆ। ਤੇ ਦੇਖਦੇ ਆ ਜੇ ਕੋਈ ਪੱਕਾ ਹੋਇਆ ਤੇ ਫਿਰ ਤੋੜ ਕੇ ਵੀ ਟਰਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਮੈਨੂੰ ਲੱਗਦਾ ਅਜੇ ਤੱਕ ਲੱਗਦੇ ਪਏ ਨੇ ਤੇ ਅਜੇ ਛੋਟੇ ਨੇ ਸਾਰੇ। ਕਾਫੀ ਵੇਲਾਂ ਲਾਈਆਂ ਨੇ, ਖੀਰੇ ਲਾਏ ਨੇ ਇੱਕ ਸਾਈਡ ਤੇ, ਤੇ ਜਿਹਦੇ ਨਾਲ ਮਤਲਬ ਉਹਦੇ ਹਿਸਾਬ ਨਾਲ ਕੰਮ ਕੀਤਾ, ਰੋਜ਼ ਦੀ ਰੋਜ਼ ਕੁਛ ਨਾ ਕੁਛ ਪੈਸੇ ਆਉਂਦੇ ਰਹਿਣ, ਸਰਕਲ ਚੱਲਦਾ ਰਹੇ। ਆਹ ਦੇਖੋ ਜੀ ਕਿੱਡੇ ਕਿੱਡੀਆਂ ਵੱਡੀਆਂ ਫਲੀਆਂ ਨੇ। ਇਹ ਅਸੀਂ ਜਰਮਨ 'ਚ ਕੋਈ ਨਹੀਂ ਦੇਖੀਆਂ ਹੈਗੀਆਂ, ਪਰ ਇੱਥੇ ਆ ਗ੍ਰੀਸ ਦੇ ਆਏ ਸਾਰਾ ਕੁਛ। ਤੇ ਇੱਥੇ ਆ ਕਾਫੀ ਲੰਮੀਆਂ ਫਲੀਆਂ ਨੇ। ਆਪਣੇ ਤੇ ਮੈਂ ਕਿਹਾ ਇਹਨਾਂ ਨੂੰ ਖਰੇ ਪਤਾ ਨਹੀਂ ਕੁਛ ਕਹਿੰਦੇ ਨੇ, ਕੋਈ ਹੋਰ ਚੀਜ਼ ਹੁੰਦੀ ਆਪਣੇ, ਪਰ ਉਹ ਥੋੜ੍ਹੀ ਜਿਹੀ ਮੋਟੀ ਹੁੰਦੀ ਇਹਦੇ ਤੋਂ। ਬਹੁਤ ਸੋਹਣੀਆਂ ਫਲੀਆਂ ਨੇ, ਬਹੁਤ ਲੰਮੀਆਂ। ਕਈ ਚੀਜ਼ਾਂ ਅੱਜ ਮਤਲਬ ਇੱਥੇ ਗ੍ਰੀਸ ਆਏ ਆ, ਸਾਨੂੰ ਨਵੀਆਂ ਫਰੂਟ, ਸਬਜ਼ੀਆਂ ਕਈ ਕੁਛ ਸਾਨੂੰ ਦੇਖਣ ਨੂੰ ਮਿਲਿਆ। ਤੇ ਚਲੋ ਆ ਜਾਓ ਹੁਣ ਅੱਗੇ ਚੱਲਦੇ ਹਾਂ। ਅੱਗੇ ਭਾਜੀ ਹੋਰਾਂ ਨੇ ਕੀ ਕੁਛ ਬੀਜਿਆ।
ਤੇ ਆਹ ਹੁਣ ਆਪਣਾ ਇੱਕ ਭਰਾ ਆਇਆ ਹੈ ਤੇ ਕਹਿੰਦੇ ਵੀ ਇਹ ਬੰਦਾ ਗੱਲਬਾਤ ਕਰਨ ਦਾ ਸ਼ੌਕੀਨ ਹੈ, ਗੱਲਬਾਤ ਕਰ ਸਕਦਾ, ਤੇ ਆਪਾਂ ਕਰਦੇ ਹਾਂ ਉਹਨਾਂ ਨਾਲ, ਵੇਖਦੇ ਹਾਂ ਟਰਾਈ ਕਰਕੇ ਕੀ ਕਹਿੰਦੇ ਨੇ। ਆ ਜਾਓ ਜੀ। ਹਾਂ, ਇਹਨਾਂ ਨੇ ਸਾਰੀਆਂ ਸਬਜ਼ੀਆਂ ਬੀਜੀਆਂ ਨੇ। ਅੱਜ ਆਪਾਂ ਜਿੰਨੀਆਂ ਕੁ ਖਾਣ ਹੋਈਆਂ ਸਾਡੇ ਕੋਲ, ਜਿਹੜੀ ਆਪਾਂ ਕੱਚੀਆਂ ਖਾ ਸਕਦੇ ਹਾਂ, ਉਹ ਕੱਚੀਆਂ ਖਾ ਕੇ ਵੀ ਟੇਸਟ ਵੇਖਾਂਗੇ। ਕਿਉਂ ਜਿਹੜਾ ਇੱਕ ਬੂਟੇ ਤੋਂ ਤੋੜ ਕੇ ਚੀਜ਼ ਖਾਣੀ ਹੈ, ਉਹਦਾ ਇੱਕ ਟੇਸਟ ਵੱਖਰੇ ਵੇ। ਉੱਦਾਂ ਤੇ ਖਾਂਦੇ ਰਹੀਦੀਆਂ ਮਿਰਚਾਂ, ਪਰ ਅੱਜ ਆਪਾਂ ਇਹਨੂੰ ਤਾਜ਼ੀ ਨੂੰ ਤੋੜ ਕੇ ਬਿਲਕੁਲ ਸਬਜ਼ੀ ਵਾਲੀ ਜਗ੍ਹਾ ਤੇ ਖਲੋ ਕੇ ਖਾਵਾਂਗੇ, ਇਹਦਾ ਟੇਸਟ ਦੇਖਾਂਗੇ। ਉੱਦਾਂ ਇਹਨੂੰ ਸਲਾਦ ਵਿੱਚ ਖਾਂਦੇ ਹਾਂ, ਆਪਾਂ ਸਬਜ਼ੀ ਵੀ ਬਣਾ ਕੇ ਖਾਂਦੇ ਹਾਂ। ਪਰ ਇਹ ਇੱਕ ਵੱਖਰੀ ਚੀਜ਼ ਹੈ ਜਦੋਂ ਇੱਦਾਂ ਬੂਟੇ ਨਾਲ ਤੋੜ ਕੇ ਖਾਣੀ, ਜਿੱਦਾਂ ਆਪਾਂ ਕਹੀਦਾ ਇੱਕ ਪਰਫਿਊਮ ਨਹੀਂ ਲਾਈਦਾ ਮੂੰਹ ਦੇ ਵਿੱਚੋਂ, ਮਤਲਬ ਉੱਦਾਂ ਦਾ ਆਂਦਾ ਪਿਆ ਜਿੱਦਾਂ ਆਪਾਂ ਪਰਫਿਊਮ ਸੁੱਟਿਆ ਮਿਰਚਾਂ ਵਾਲਾ। ਬਿਲਕੁਲ ਵਧੀਆ ਤੇ ਸੋਹਣਾ ਟੇਸਟ ਇਹਦਾ, ਤੇ ਮੈਂ ਇਹਨੂੰ ਸਾਰੀ ਨੂੰ ਹੀ ਖਾਵਾਂਗਾ, ਮੈਨੂੰ ਬਹੁਤ ਸਵਾਦ ਲੱਗੀ। ਜਾਂ ਇੱਕ ਆਹ ਪੀਲੀ ਮਿਰਚ ਲੱਗੀ, ਨਾ ਪੀਲੀਆਂ 'ਚ ਨਾ ਹਰਿਆ ਰੰਗ 'ਚ, ਤੇ ਆਪਾਂ ਇਹ ਵੀ ਖਾਵਾਂਗੇ ਤੋੜ ਕੇ, ਇਹਦਾ ਵੀ ਵੇਖਾਂਗੇ ਟੇਸਟ ਵੀ ਵਾਕਿਆ ਕਿ ਤਾਜ਼ੀ ਚੀਜ਼ ਤਾਜ਼ੀ ਹੁੰਦੀ ਹੈ।
Oh my God! Wow!
ਪਰ ਜਿਹੜੀ ਲਾਲ ਮਿਰਚ ਸੀ, ਉਹਦਾ ਆਪ- ਆਪਣਾ ਇੱਕ ਵੱਖਰਾ ਟੇਸਟ ਸੀ, ਤੇ ਆਹ ਜਿਹੜੀ ਪੀਲੀ ਤੇ ਹਰੀ ਮਿਰਚ ਹੈ, ਨਾ ਪੀਲਿਆਂ 'ਚ ਨਾ ਹਰਿਆਂ 'ਚ, ਇਹਦਾ ਆਪਣਾ ਵੱਖਰਾ ਟੇਸਟ ਹੈ। ਤੇ ਬਹੁਤ ਸਵਾਦ, ਬਹੁਤ ਮਜ਼ਾ ਆਇਆ ਖਾ ਕੇ ਕਿ ਨਵੀਂ ਚੀਜ਼ ਵੇਖਣ ਨੂੰ ਮਿਲੀ। ਤੇ ਇਹ ਹੁਣ ਮਤਲਬ ਪਹਿਲਾਂ ਹੀ ਭਾਂਜਿਆਂ ਨੇ ਤੋੜ ਲਿਆ, ਹਾਂ ਵੀ ਮਾਮੇ ਨੂੰ ਆ ਫਰੂਟ ਖਵਾਉਂਦੇ ਆ। ਫਾਈਗਨ ਫਰੂਟ ਕਹਿੰਦੇ ਨੇ ਇਹਨੂੰ ਖਰੇ ਮੇਰੇ ਖਿਆਲ 'ਚ, ਕਿਉਂ ਮੈਨੂੰ ਤੇ ਨਾਂ ਦਾ ਨਹੀਂ ਪਤਾ। ਮਾਰਾਕੂਈਆ ਵੀ ਕਹਿੰਦੇ ਨੇ ਆਪਾਂ ਡੁੱਚ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਖਾ ਕੇ ਵੇਖਦੇ ਹਾਂ ਇਹਦਾ ਕੀ ਟੇਸਟ ਹੈ।
ਇੰਡੀਆ ਅੰਜੀਰ ਕਹਿੰਦੇ ਖਰੇ।
ਅੰਜੀਰਾ।
ਇਹ ਤਾਂ ਬਈ ਵਾਕਿਆ ਬਹੁਤ ਟੇਸਟ ਹੈ। ਹੁਣ ਤਾਂ ਅਸੀਂ ਜਿਹੜੇ ਇੱਕ ਦੋ ਦਿਨ ਰਹਾਂਗੇ, ਇੱਦਾਂ ਰੋਜ਼ ਹੀ ਆਇਆ ਕਰਾਂਗੇ ਤੇ ਕੁਛ ਤਾਜ਼ਾ ਤੋੜ ਕੇ ਖਾਇਆ ਕਰਾਂਗੇ, ਤੇ ਇੱਕ ਵੱਖਰਾ ਹੀ ਮਜ਼ਾ ਇਹਨਾਂ ਚੀਜ਼ਾਂ ਦਾ। ਤੇ ਹੁਣ ਜਿਹੜੇ ਇਹਨਾਂ ਨੇ ਮਤਲਬ ਆਪ ਸਾਰੀ ਫੈਮਿਲੀ ਜਿਹੜੇ ਕੰਮ ਕਰਦੇ ਨੇ, ਤੇ ਮੈਨੂੰ ਵੇਖ ਕੇ ਖਾਂਦੇ ਨੂੰ ਹੱਸਦੇ ਪਏ ਨੇ। ਤੇ ਅਸੀਂ ਤੇ ਰੋਜ਼ ਇਹਨਾਂ ਚ ਰਹੀਦਾ, ਅਸੀਂ ਖਾਂਦੇ ਨਹੀਂ ਹੈਗੇ, ਪਰ ਜਿਹੜਾ ਬੰਦਾ ਰੋਜ਼ ਰਹਿ ਜਾਂਦਾ, ਉਹਦੀ ਉਹਦਾ ਦਿਲ ਨਹੀਂ ਕਰਦਾ ਖਾਣ ਨੂੰ। ਤੇ ਜਿਵੇਂ ਅਸੀਂ ਹੁਣ ਆਏ ਹਾਂ, ਅਸੀਂ ਕਦੀ ਕਦਾਈ ਆਏ ਕਿਧਰੇ, ਤੇ ਸਾਡਾ ਦਿਲ ਕਰਦਾ ਹਰ ਚੀਜ਼ ਖਾ ਕੇ ਉਹਦਾ ਟੇਸਟ ਵੇਖੀਏ, ਕੱਚੀਆਂ ਪੱਕੀਆਂ ਸਾਰਾ ਕੁਛ। ਆਜੋ ਅੱਗੇ ਚੱਲਦੇ ਹਾਂ, ਹੋਰ ਵੇਖਦੇ ਹਾਂ ਕੁਛ।
ਆਹ ਤੇ ਆਹ ਤਿੰਨ ਤਰ੍ਹਾਂ ਦੀਆਂ ਇਹਨਾਂ ਨੇ ਮਿਰਚਾਂ ਬੀਜੀਆਂ। ਜਿਹੜਾ ਬੰਦਾ ਜਿੱਦਾਂ ਦਾ ਬਿਜ਼ਨਸ ਕਰਦਾ ਉਹ ਵੇਖਦਾ ਹਾਂ ਵੀ ਗਾਹਕ ਕਿੱਥੇ ਲੋਕੀ ਪਸੰਦ ਕਰਦੇ ਨੇ, ਕਿੱਦਾਂ ਦੀ ਚੀਜ਼ ਹੈ। ਇਹ ਆਪਣੇ ਮਿਰਚ ਜਿਹੜੀ ਨੇ ਜ਼ਿਆਦਾ ਸ਼ੌਕੀਨ ਨੇ, ਇੰਡੀਆ ਤੇ ਅਫਰੀਕਾ ਦੇ ਬੰਦੇ ਨੇ। ਤੇ ਇਹ ਮੇਰੇ ਖਿਆਲ ਥਾਈਲੈਂਡ ਦੇ ਖਰੇ ਕਹਿੰਦੇ ਪਏ ਸੀ। ਤੇ ਇਹ ਤਾਂ ਮੈਨੂੰ ਫੇਰ ਭੁੱਲ ਗਿਆ ਹੁਣ, ਇਹਨਾਂ ਮੈਨੂੰ ਦੱਸਿਆ ਸੀ। ਇਹ ਬੰਗਾਲੀ ਖਾਂਦੇ ਨੇ ਜ਼ਿਆਦਾ ਮਿਰਚਾਂ। ਤੇ ਮਤਲਬ ਇੱਦਾਂ ਇਹਨਾਂ ਨੇ ਸਾਰੀ ਮਾਰਕੀਟ ਬਣਾਈ ਏ ਵੀ ਹਰ ਇੱਕ ਬੰਦਾ ਸਾਨੂੰ ਪਸੰਦ ਕਰੇ, ਹਰ ਇੱਕ ਬੰਦਾ ਚਾਹਵੇ ਵੀ ਜੁੜੇ ਸਾਡੇ ਨਾਲ। ਤੇ ਇਹ ਮਤਲਬ ਸਾਰੀਆਂ ਮਿਰਚਾਂ ਲਾਈਆਂ ਨੇ, ਇੱਕ ਕਿੱਲੇ ਦੇ ਕਰੀਬ ਮੈਂ ਕਿਹਾ ਮਿਰਚਾਂ ਹੋਣੀਆਂ ਨੇ। ਹਾਂ, ਤੇ ਇੱਧਰ ਪਿਛਲੇ ਪਾਸੇ ਵੀ ਦਿਖਾਓ, ਇੱਦਾਂ ਮਤਲਬ ਵੱਖੋ ਵੱਖ ਵੈਰਾਈਟੀਆਂ ਲਾਈਆਂ ਨੇ ਤੇ ਸੱਤ ਅੱਠ ਬੰਦੇ ਇਹਨਾਂ ਦੇ ਨਾਲ ਕੰਮ ਵੀ ਕਰਦੇ ਨੇ। ਤੇ ਆਹ ਹੁਣ ਦੋ ਭਾ ਤੇ ਇੱਥੇ ਖਲੋਤੇ ਨੇ ਤੇ ਇੱਕ ਉੱਧਰ ਪਰਾਂ ਮਿਰਚਾਂ ਤੋੜਨ ਡਿਆ। ਆਹੋ, ਤੇ ਆਹ ਮੇਰਾ ਭਾਂਜਾ ਜਿਹੜਾ ਹੁਣੇ ਮਿਰਚਾਂ ਖਾ ਕੇ ਮੂੰਹ ਨੀਲਾ ਕਰਾਈ ਫਿਰਦਾ। ਤੇ ਉਹ ਸਿਰੇ ਤੇ ਆਪਣਾ ਮੁੰਡਾ ਲੱਗਾ ਮਿਰਚਾਂ ਤੋੜਨ ਲੱਗਾ ਭਾ ਇੱਕ। ਦੋ ਨੇ। ਹਾਂ, ਤੇ ਉਹ ਆਪਣੇ ਕੰਮ 'ਚ ਬਿਜੀ ਹੋਏ ਨੇ। ਤੇ ਅਸੀਂ ਵੀ ਹੁਣ ਮਾੜਾ ਜਿਹਾ ਸਮੁੰਦਰ ਕੰਢੇ ਜਾਣਾ ਨਹਾਉਣ ਵਾਸਤੇ। ਆਹ ਛੋਟਾ ਮੇਰਾ ਭਾਂਜਾ ਪੂਰਾ ਕਾਹਲਾ ਪਿਆ, ਹਰ ਇੱਕ ਮਿੰਟ ਬਾਅਦ ਰੌਲਾ ਪਾਉਂਦਾ ਪਿਆ, ਚੱਲੀਏ ਚੱਲੀਏ।
ਗਰਮੀ ਬਹੁਤ
ਆ ਤੇ ਠਹਿਰ ਕੇ ਕਿਉਂ ਬਰਫ਼ ਪੈਣ ਲੱਗ ਪੈਣੀ ਹੈ ਨਾ ਨੌ ਵਜੇ ਤੋਂ ਬਾਅਦ। ਹੂੰ ਤੇ ਆ ਜਾਓ ਅੱਗੇ ਚੱਲਦੇ ਆ, ਕਹਿੰਦੇ ਅੱਗੇ ਵੀ ਕੁਛ ਹੈਗਾ ਦੇਖਣ ਨੂੰ।
ਲਾਈਕ ਕਰੋ।
ਇਹਨਾਂ ਦੇ ਭਿੰਡੀਆਂ ਵਾਲੇ ਖੇਤ 'ਚ ਆਏ ਆ, ਕਿੱਲੇ ਕਿੱਲੇ ਡੇਢ ਕਿੱਲੇ ਦੇ ਕਰੀਬ ਮੇਰੇ ਖਿਆਲ ਭਿੰਡੀਆਂ ਨੇ ਆ। ਤੇ ਅਜੇ ਤੱਕ ਇਹਨਾਂ ਨੇ ਅੱਜ ਹੀ ਤੋੜੀਆਂ ਨੇ। ਕੋਈ ਭਿੰਡੀ ਮਿਲਦੀ ਹੈ ਤੇ ਆਪਾਂ ਤੇ ਮੈਂ ਤੇ ਕੱਚਾ ਖਾਣ ਤੇ ਅੱਗੇ ਵੀ ਤੁਹਾਨੂੰ ਦੱਸਿਆ ਵੀ ਕੱਚੀ ਚੀਜ਼ ਖਾਣ ਦਾ ਮੈਂ ਸ਼ੌਂਕ ਰੱਖਦਾ ਵਾਂ। ਲੈ ਵੀ ਮੈਨੂੰ ਲੱਭ ਹੀ ਗਈ ਮੇਰੀ ਮਨਪਸੰਦ ਦੀ ਚੀਜ਼ ਮਿਲ ਗਈ। ਆ ਦੇਖੋ ਜੀ, ਪਰ ਇਹ ਮੈਨੂੰ ਪ- ਪੱਕੀ ਲੱਗਦੀ ਹੈ, ਪੱਕ ਗਈ ਹੈ। ਤੇ ਇਹ ਜਿਹੜੀ ਹੈ ਇਹ ਸਹੀ ਹੈ। ਆਪਾਂ ਹੁਣ ਇਹਨਾਂ ਨੂੰ ਜਿਵੇਂ ਆਪਾਂ ਇੰਡੀਆ ਕਈ ਵਾਰ ਜ਼ਿਮੀਂਦਾਰ ਜਿਹੜੇ ਹੁੰਦੇ ਨੇ ਤੇ ਉੱਥੋਂ ਤੋੜ ਕੇ ਖੇਤ ਦੇ ਵਿੱਚੋਂ ਖਾਂਦੇ ਨੇ, ਦੋਵੇਂ ਦੋ ਵੀ ਖਾ ਸਕਦਾ ਵਾਂ, ਇਹ ਕਿਹੜੀਆਂ ਕੌੜੀਆਂ ਨੇ। ਤੇ ਆਪਾਂ ਹੁਣ ਇਹਨੂੰ ਖਾਂਦੇ ਹਾਂ ਵਧੀਆ। ਤੇ ਅੱਜ ਜਿਹੜੇ ਮਤਲਬ ਜ਼ਿੰਦਗੀ ਦੇ ਜਿਹੜੇ ਵੀਹ ਪੱਚੀ ਸਾਲ ਇੱਥੇ ਆਪਾਂ ਯੂਰਪ 'ਚ ਮੈਨੂੰ ਰਹਿੰਦੇ ਨੂੰ ਹੋ ਚੱਲੇ ਸੀ, ਜਿਹੜੀਆਂ ਚੀਜ਼ਾਂ ਮੈਂ ਨਹੀਂ ਖਾ ਸਕਿਆ ਅੱਜ ਉਹ ਮੈਨੂੰ ਖਾਣ ਨੂੰ ਵੀਹਾਂ ਪੱਚੀਆਂ ਸਾਲਾਂ ਬਾਅਦ ਖਾਣ ਨੂੰ ਮਿਲਦੀਆਂ ਪਈਆਂ ਨੇ। ਭਿੰਡੀਆਂ ਤਾਂ ਅਸੀਂ ਫਰੈਂਕਫਰਟ ਤੋਂ ਲਿਆਂਦੇ ਰਹੀਦੀਆਂ, ਜਦੋਂ ਜਾਈਦਾ ਦਸ ਕਿਲੋ ਲਿਆਈ ਦੀਆਂ, ਫਿਰ ਉਹਨੂੰ ਕੱਢ ਕੇ ਡੀ 'ਚ ਲਾ ਲਈਦੀਆਂ। ਪਰ ਉਹ ਜਿਹੜੇ ਮੁੱਲ ਲਿਆ ਕੇ ਖਾ ਲਿਆਂਦੀਆਂ ਨੇ, ਜੇ ਉਹਨੂੰ ਕੱਚੀਆਂ ਨੂੰ ਵੀ ਖਾਈਏ ਤੇ ਉਹ ਟੇਸਟ ਨਹੀਂ ਹੁੰਦਾ ਜਿਹੜਾ ਹੁਣ ਇਹਦੇ 'ਚ ਜਿਹੜੇ ਬੂਟੇ ਨਾਲ ਤੋੜ ਕੇ ਆਪਾਂ ਉਸੇ ਵੇਲੇ ਖਾਧੀਆਂ। ਤੇ ਬਹੁਤ ਮਜ਼ਾ ਆਇਆ ਤੇ ਬਹੁਤ ਅਸੀਂ ਇੰਜੋਏ ਕਰਨੇ ਪਏ ਹਾਂ ਗ੍ਰੀਸ ਦੇ ਟੂਰ ਦਾ। ਤੇ ਇਹਨਾਂ ਭਾਜੀ ਹੋਰਾਂ ਨੇ ਇਹ ਚੀਜ਼ਾਂ ਲਾਈਆਂ ਨੇ ਤੇ ਬਹੁਤ ਮਤਲਬ ਮਨ ਖੁਸ਼ ਹੋਇਆ। ਤੇ ਸਾਨੂੰ ਸਾਰੇ ਆਪਣੇ ਇੰਡੀਅਨ ਪਾਕਿਸਤਾਨੀਆਂ ਨੂੰ, ਸਾਰਿਆਂ ਨੂੰ, ਸ਼੍ਰੀਲੰਕਾ ਵਾਲਿਆਂ ਨੂੰ, ਬੰਗਲਾਦੇਸ਼, ਨੇਪਾਲੀਆਂ ਨੂੰ, ਸਾਰਿਆਂ ਨੂੰ ਇਹ ਚੀਜ਼ਾਂ ਖਾਣ ਨੂੰ ਸਸਤੀਆਂ ਮਿਲਦੀਆਂ ਪਈਆਂ। ਇੱਥੇ ਤਾਂ ਡੇਢ ਦੋ ਯੂਰੋ ਨੂੰ ਕਿਲੋ ਮਿਲ ਜਾਂਦੀਆਂ, ਪਰ ਸਾਡੇ ਜਿਹੜੇ ਜਰਮਨ ਪੰਜ ਛੇ ਯੂਰੋ ਨੂੰ ਕਿਲੋ ਮਿਲਦੀਆਂ ਨੇ, ਜ਼ਿਆਦਾਤਰ ਉਹ ਅਫਰੀਕਾ ਤੋਂ ਆਉਂਦੀਆਂ ਨੇ। ਆ ਜਾਓ ਵੀ ਅੱਗੇ ਚੱਲਦੇ ਆ, ਕਹਿੰਦੇ ਵੀ ਅੱਗੇ ਤੱਕ ਨੇ।
ਇਹ ਸਵੇਰੇ ਫੇਰ ਤੋੜਨੀ ਹੈ ਨਾ, ਰੋਜ਼ ਤੋੜਨੇ।
ਅੱਛਾ, ਰੋਜ਼ ਹੀ ਤੋੜਦੇ ਹੋ?
ਹੂੰ।
ਹੂੰ। ਤੇ ਹੁਣ ਇਹ ਜੇ ਗੱਲ ਕਰਦੇ ਪਏ ਭਾਜੀ ਹੋਰਾਂ ਨਾਲ, ਇਹ ਰੋਜ਼ ਦੀ ਰੋਜ਼ ਹੀ ਹੋ ਜਾਂਦੀਆਂ ਨੇ। ਜਿਵੇਂ ਅੱਜ ਇਹਨਾਂ ਨੇ ਸਵੇਰੇ ਤੋੜ ਲਈਆਂ ਨੇ ਤੇ ਰਾਤੋਂ ਰਾਤ ਇਹਨਾਂ ਨੇ ਫੇਰ ਹੋ ਜਾਣਾ।
ਕੱਲ੍ਹ ਸਵੇਰੇ ਫੇਰ ਤੋੜਨੀ।
ਹਾਂ, ਤੇ ਘੱਟੋ ਘੱਟ ਵੀ ਅੱਜ ਜਿੰਨੀ ਆ ਸਾਰੀ ਜਗ੍ਹਾ ਲੱਗੀ ਹੈ, ਇੱਕ ਕਿੱਲਾ ਜਗ੍ਹਾ ਹੈਗੀ ਹੈ ਵੀ ਰੋਜ਼ ਸੱਤਰ ਤੋਂ ਅੱਸੀ ਕਿਲੋ ਭਿੰਡੀਆਂ ਲੱਥ ਹੀ ਜਾਂਦੀਆਂ ਨੇ ਰੋਜ਼।
ਹਾਂਜੀ।
ਤੇ ਇਹਨਾਂ ਨੂੰ ਸਾਰਿਆਂ ਨੂੰ ਤੋੜਨ ਵਾਸਤੇ ਆਪਾਂ ਨੂੰ ਸਫਾਈ ਰੱਖਣ ਰੱਖਣ ਵਾਸਤੇ ਬੰਦੇ ਵੀ ਰੱਖਣੇ ਪੈਂਦੇ। ਛੇ ਸੱਤ ਬੰਦੇ ਜਿਹੜੇ ਨੇ ਇਹਨਾਂ ਕੋਲ ਕੰਮ ਕਰਦੇ ਨੇ।
ਹਾਂ, ਸਫਾਈ।
ਹੂੰ, ਤੇ ਇਹਨਾਂ ਨੇ ਛੇ ਸੱਤਾਂ ਬੰਦਿਆਂ ਨੂੰ ਕੰਮ ਵੀ ਦਿੱਤਾ ਹੈ ਤੇ ਆਪ ਵੀ ਤਾਜ਼ੀ ਸਬਜ਼ੀ ਖਾਂਦੇ ਨੇ ਤੇ ਸਾਨੂੰ ਸਾਰਿਆਂ ਭੈਣ ਭਰਾਵਾਂ ਨੂੰ ਦਿੰਦੇ ਖਵਾਉਂਦੇ ਪਏ ਨੇ। ਤੇ ਅੱਜ ਦੂਜਾ ਹਾਲ ਸ਼ੁਰੂ ਹੋ ਗਿਆ ਭਿੰਡੀਆਂ ਦਾ।
ਇਹ ਖੁੱਲਾ ਹੀ ਇਹ ਲੱਗਦਾ
ਆਹ ਦੇਖੋ ਜੀ, ਆਹ ਕਰੇਲਿਆਂ ਦਾ ਸ਼ੈੱਡ ਆ ਗਿਆ ਹੁਣ ਇਹਨਾਂ ਦਾ। ਜੇ ਕਿੱਲੇ ਕੁ ਦੇ ਵਿੱਚ ਅੱਗੇ ਭਿੰਡੀਆਂ ਦਾ ਸ਼ੈੱਡ ਸੀ ਤੇ ਹੁਣ ਮੈਂ ਕਿਹਾ ਤਿੰਨ ਚਾਰ ਕਨਾਲ ਵੀਘਾ ਕੁ ਜਗ੍ਹਾ ਹੋਣੀ ਏ ਜਿਹੜਾ ਪੂਰਾ ਸ਼ੈੱਡ ਬਣਿਆ ਸਾਰਾ ਕੁਛ। ਵੀ ਆਹ ਕਰੇਲੇ ਦੇਖੋ ਕਿੱਡੇ ਕਿੱਡੇ ਵੱਡੇ ਲੱਗੇ ਨੇ ਤੇ ਰੋਜ਼ ਦੀ ਰੋਜ਼ ਕਹਿੰਦੇ ਵੀ ਪੈਂਤੀ ਚਾਲੀ ਕਿਲੋ ਪੰਜਾਹ ਕਿਲੋ ਲੱਥਦੇ ਨੇ। ਜਿਵੇਂ ਅੱਗੇ ਭਿੰਡੀਆਂ ਦੀ ਗੱਲ ਕੀਤੀ ਵੀ ਰੋਜ਼ ਲਾਹਣੇ ਨੇ, ਰਾਤੋਂ ਰਾਤ ਹੀ ਹੋ ਜਾਂਦੇ ਨੇ। ਤੇ ਬਹੁਤ ਸੋਹਣਾ, ਬਹੁਤ ਮਜ਼ਾ ਆਇਆ ਵੀ ਇਹ ਮੈਂ ਕਦੀ ਸੋਚਿਆ ਨਹੀਂ ਗਾ ਹਾਂ ਵੀ ਕਰੇਲਿਆਂ ਦੇ ਵਿੱਚ ਜਾਂ ਭਿੰਡੀਆਂ ਦੇ ਵਿੱਚ ਖਲੋ ਕੇ ਮੈਂ ਇੱਦਾਂ ਗੱਲਬਾਤ ਕਰ ਸਕਾਂ ਜਾਂ ਮੈਂ ਫੋਟੋ ਖਿੱਚ ਸਕਾਂ ਜਾਂ ਕੁਛ ਕਰ ਸਕਾਂ। ਜਿਹੜੀਆਂ ਚੀਜ਼ਾਂ ਅੱਜ ਵੇਖਣ ਨੂੰ ਮਿਲੀਆਂ, ਮਤਲਬ ਕਈ ਵਾਰੀ ਕਹਿੰਦੇ ਬੰਦਾ ਵੀ ਇਹਨਾਂ ਚੀਜ਼ਾਂ ਨੂੰ ਮਤਲਬ ਵੇਖ ਕੇ ਹੈਰਾਨ ਪਰੇਸ਼ਾਨ ਹੀ ਹੋ ਜਾਂਦਾ ਹੈ, ਹਾਂ ਵੀ ਆਪਾਂ ਕਿੱਥੇ ਆ ਗਏ ਹਾਂ ਤੇ ਕੀ ਹੈ, ਵੀ ਕਦੀ ਇਹ ਸੋਚਿਆ ਨਹੀਂ ਸੀਗਾ ਵੀ ਹਾਂ ਵੀ ਇੰਨੇ ਕਰੇਲੇ ਲੱਗ ਸਕਦੇ ਨੇ ਜਾਂ ਇੰਨੀਆਂ ਜਗ੍ਹਾ ਇੰਨੇ ਕਰੇਲਿਆਂ ਦੇ ਵਿੱਚ ਅਸੀਂ ਖਲੋ ਸਕਦੇ ਹਾਂ। ਕਿਉਂ ਭਾਵੇਂ ਇੰਡੀਆ ਸੀ ਜਦੋਂ ਪਹਿਲਾਂ, ਉਦੋਂ ਵੀ ਥੋੜ੍ਹੇ ਪੰਜ ਸੱਤ ਬੂਟੇ ਹੁੰਦੇ ਸੀ ਤੇ ਉਹਨਾਂ ਤੋਂ ਤੋੜ ਕੇ ਖਾਈਦੇ ਸੀ, ਪਰ ਹੁਣ ਇਹਨਾਂ ਦਾ ਆਪਣਾ ਵੇਚਣ ਦਾ ਕੰਮ ਹੈ ਤੇ ਇਹਨਾਂ ਨੇ ਫਿਰ ਕਨਾਲਾਂ ਦੇ ਹਿਸਾਬ ਨਾਲ ਲਾਏ ਨੇ। ਚਾਰ ਪੰਜ ਕਨਾਲਾਂ ਜਗ੍ਹਾ ਹੈ ਜਿਹੜੀ, ਪਿੱਛੇ ਵੀ ਸੀ ਸ਼ੈੱਡ ਵੀ ਪੰਜ ਛੇ ਕਿੱਲੇ ਜਗ੍ਹਾ ਹੈ ਜਿਹੜੀ ਇੱਦਾਂ ਹੀ ਮਤਲਬ ਭਿੰਡੀਆਂ ਲਾਈਆਂ ਨੇ, ਕਿਤੇ ਟਿੰਡੇ ਕਰੇਲੇ ਸਾਰਾ ਕੁਛ ਲਾਇਆ। ਪਰ ਇਹ ਕਰੇਲਿਆਂ ਦਾ ਹੁਣ ਪੂਰਾ ਸੀਜ਼ਨ ਹੈ ਤੇ ਭਿੰਡੀਆਂ ਦਾ ਸੀਜ਼ਨ ਹੈ ਤੇ ਹੁਣ ਇਹ ਜਿਹੜੀਆਂ ਚੀਜ਼ਾਂ ਦੋਵੇਂ ਨੇ ਜ਼ੋਰ 'ਤੇ ਨੇ ਤੇ ਬੈਂਗਣਾਂ ਦਾ ਤਾਂ ਸੀਜ਼ਨ ਖਤਮ ਹੋ ਗਿਆ ਹੈ। ਤੇ ਆਹ ਦੇਖੋ ਜਿੱਥੇ ਤੱਕ ਵੀ ਐਂ ਲੱਗਦਾ ਵੀ ਵੀ ਜਿੱਥੇ ਤੱਕ ਆਪਣੀ ਨਿਗਾਹ ਜਾਂਦੀ ਉੱਥੇ ਤੱਕ ਸਾਰੇ ਕਰੇਲੇ ਹੀ ਨੇ। ਤੇ ਬਹੁਤ ਸੋਹਣਾ, ਬਹੁਤ ਮਜ਼ਾ ਆਇਆ ਤੇ ਪੱਕ ਕੇ ਵੀ ਲੱਥਣ ਦੇ ਨੇ ਜਿਹੜੇ ਇਹਨਾਂ ਕੋਲ ਮਤਲਬ ਰਹਿ ਜਾਂਦੇ ਨੇ, ਨਹੀਂ ਟੁੱਟਦੇ ਉਹ ਟਾਈਮ ਬਾਅਦ, ਕਿਉਂ ਗਰਮੀ ਬਹੁਤ ਜ਼ਿਆਦਾ ਇੱਥੇ ਤਾਂ ਉਹ ਤੇ ਉਹ ਫਿਰ ਜਿਹੜਾ ਨਹੀਂ ਟੁੱਟਿਆ, ਇੱਕ ਦਿਨ ਭੁੱਲ ਗਏ, ਨਹੀਂ ਦਿਸਿਆ, ਨਜ਼ਰੇ ਚੜ੍ਹਿਆ ਤੇ ਉਹ ਫਿਰ ਪੱਕ ਜਾਂਦਾ।
ਗਰਮੀ ਨਾਲ ਪੱਕਦੇ।
ਹੁਣ ਇਹ ਪੱਕ ਗਿਆ ਹੈ। ਜਿੱਦਣ ਇਹ ਲੱਗੇ ਨੇ, ਜੇ ਇਹ ਕੱਲ੍ਹ ਨਹੀਂ ਟੁੱਟਦਾ, ਨਹੀਂ ਦਿਸਿਆ, ਨਜ਼ਰੇ ਪਿਆ, ਤੇ ਇਹਨੇ ਕੱਲ੍ਹ ਇੱਦਾਂ ਦਾ ਲਾਲ ਹੀ ਹੋ ਜਾਣਾ।
ਤੇ ਬਹੁਤ ਜ਼ਿਆਦਾ ਹੁਣ ਜਿਹੜੇ ਵੀ ਬੰਦੇ ਤੋੜਦੇ ਨੇ, ਮਤਲਬ ਆਪ ਵੀ ਵਰਕ ਕਰਦੇ ਨੇ, ਤੇ ਕਈ ਵਾਰ ਬੰਦਾ ਨਿਗਾਹ 'ਚ ਨਹੀਂ ਚੜ੍ਹਦਾ, ਕਿਉਂ ਹਰੀ ਹਰਿਆਲੀ ਸਾਰਾ ਇੱਕੋ ਵਰਗਾ ਹੀ ਏ। ਤੇ ਜੇ ਹੁਣ ਆਪਾਂ ਵੀ ਤੋੜਨ ਲੱਗੇ ਤੇ ਆਪਣੇ ਕੋਲ ਵੀ ਉਹ ਗੱਲ ਨਹੀਂ ਬਣਦੀ। ਤੇ ਚਲੋ ਆਜੋ ਅੱਗੇ ਦੇਖਦੇ ਹਾਂ ਹੁਣ ਕੁਛ ਹੋਰ ਸਾਨੂੰ ਵਧੀਆ ਲੱਗਾ। ਮੁੰਡਾ ਤੇ ਫਿਰ ਅੱਗੇ ਆ ਗਿਆ ਸੀ ਤੇ ਅਸੀਂ ਪਿੱਛੇ ਰਹਿ ਗਏ ਸੀ, ਤੇ ਲੰਘ ਕੇ ਗਏ ਸੀ ਉਦੋਂ ਮੈਂ ਕਿਹਾ ਚਲੋ ਅੰਗੂਰ ਜਾਂਦੀ ਵਾਰੀ ਤੋੜ ਕੇ ਲੈ ਕੇ ਜਾਵਾਂਗੇ। ਤੇ ਆਹ ਹੁਣ ਗੁੱਛਾ ਤੋੜਿਆ ਆਪਾਂ, ਤੇ ਉੱਦਾਂ ਵੈਨ ਵਾਲੇ ਅੰਗੂਰ ਨੇ, ਤੇ ਇਹ 'ਚ ਦਾਣੇ ਬਹੁਤ ਜ਼ਿਆਦਾ ਹੁੰਦੇ ਨੇ, ਇਹਦੇ ਬੀਜ ਬਹੁਤ ਜ਼ਿਆਦਾ ਹੁੰਦੇ ਨੇ, ਤੇ ਇੱਦਾਂ ਖਾਣ ਦੇ ਜ਼ਿਆਦਾ ਸਵਾਦ ਨਹੀਂ ਹੁੰਦਾ, ਕਿਉਂ ਜਦੋਂ ਬੀਜ ਆ ਜਾਂਦਾ ਤਾਂ ਫਿਰ ਕੌੜਾ ਹੋ ਜਾਂਦਾ। ਤੇ ਹੁਣ ਆਪਣੇ ਭੈਣ ਭਰਾ ਨੇ ਸਾਰੇ ਜਣੇ ਜਿਹੜੇ ਇੱਥੇ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਬੀਜਦੇ ਪਏ ਨੇ, ਸਾਰਾ ਕੁਛ ਕਰਦੇ ਪਏ ਨੇ, ਤੇ ਸਾਨੂੰ ਵੀ ਆ ਵਧੀਆ ਚੀਜ਼ਾਂ ਖਾਣ ਨੂੰ ਮਿਲੀਆਂ ਨੇ। ਤੇ ਹੁਣ ਆਹ ਮਿਰਚਾਂ ਤੁਸੀਂ ਹਿਸਾਬ ਲਾ ਲਓ ਵੀ ਅਸੀਂ ਉੱਥੇ ਮਾਰਕੀਟ ਜਾ ਕੇ ਹਿਸਾਬ ਕਿਤਾਬ ਲਾਈ ਦੀਆਂ, ਹਾਂ ਵੀ ਸੌ ਗ੍ਰਾਮ ਲੈਣੀਆਂ, ਦੋ ਸੌ ਲੈਣੀਆਂ ਨੇ, ਤੇ ਇੱਥੇ ਜਿਹੜੇ ਕਿਲੋਆਂ ਦੇ ਹਿਸਾਬ ਨਾਲ ਲੱਗੀਆਂ ਨੇ, ਦੋ ਕਿੱਲੇ ਘੱਟੋ ਘੱਟ ਮਿਰਚਾਂ ਦੇ ਨੇ, ਇੱਦਾਂ ਕਿੱਲਾ ਡੇਢ ਭਿੰਡੀਆਂ ਦਾ ਲਾਇਆ ਇਹਨਾਂ ਨੇ। ਤੇ ਇਹ ਹੁਣ ਭਰਾ ਸਾਰੇ ਅੱਜ ਕਿੱਥੇ ਕੰਮ ਕਰਨ ਡਏ ਸੀ, ਹੁਣ ਘਾਹ ਘੂਹ ਪੁੱਟਿਆ ਇਹਨਾਂ ਨੇ, ਤੇ ਇਹ ਸਾਰੀ ਦਿਹਾੜੀ ਮਿਰਚਾਂ ਦੇ ਕੰਮ, ਮਿਰਚਾਂ ਤੋੜੀਆਂ। ਤੇ ਫਿਰ ਭਾਜੀ ਹੋਰੀ ਜਿਹੜੇ ਨੇ ਦੋ, ਤੇ ਇਹ ਤੇ ਦੋਵੇਂ ਫਿਰ ਸਬਜ਼ੀਆਂ ਵੇਚਣ ਤੇ ਹੀ ਰਹਿੰਦੇ ਨੇ ਵੀ ਸ਼ਹਿਰ ਜਾਣਾ, ਕੋਈ ਚੀਜ਼ ਲਿਆਣੀ, ਵਾਹਣਾ, ਕੱਟਣਾ, ਬੀਜਣਾ, ਹਿਸਾਬ ਕਿਤਾਬ ਲਾਉਣਾ। ਤੇ ਇਹ ਹੁਣ ਜਿਹੜਾ ਆਪਣਾ ਪਰਿਵਾਰ ਏ, ਆਹ ਤਿੰਨ ਭਰਾ ਨੇ ਤੇ ਚੌਥੇ ਇੱਧਰ ਆਪਣੇ ਖਲੋਤੇ ਨੇ ਇੱਕ, ਚਾਰ ਜਣੇ। ਇੱਕ ਸ਼ਹਿਰ ਗਿਆ ਅੱਜ, ਢਿੱਲਾ ਮੱਠਾ ਹੋ ਗਿਆ ਥੋੜ੍ਹਾ ਜਿਹਾ, ਤੇ ਉਹ ਥੋੜ੍ਹਾ ਜਿਹਾ ਪੈਗ ਸ਼ੈਗ ਲਾਉਣ ਦਾ ਸ਼ੌਕੀਨ ਏ, ਤੇ ਉਹਨੂੰ ਅੱਜ ਸ਼ਹਿਰ ਲੈ ਕੇ ਗਏ ਨੇ ਵੱਡੇ ਭਾਜੀ, ਤੇ ਉਹ ਸਵੇਰ ਦੇ ਗਏ ਨੇ ਲੈ ਕੇ, ਤੇ ਉਹ ਆਏ ਕੋਈ ਨਹੀਂ ਹੈਗੇ। ਤੇ ਆਪਾਂ ਹੁਣ ਇਹ ਜਿਹੜੇ ਨੇ, ਇਹ ਹੁਣ ਵਿਆਹੇ ਵਰੇ ਨੇ, ਬੱਚੇ ਨੇ, ਇਹਨਾਂ ਦੀ ਫੈਮਿਲੀ ਏ, ਤੇ ਇਹਨਾਂ ਨੂੰ ਪ੍ਰੋਪਰ ਕੰਮ ਕਰਨਾ ਹੀ ਪੈਣਾ, ਕਿਉਂ ਇਹ ਹੁਣ ਪੈਗ ਸ਼ੈਗ ਨੂੰ ਜ਼ਿਆਦਾ ਗੇੜਾ ਨਹੀਂ ਦੇ ਸਕਦੇ, ਕਿਉਂ ਇਹਨਾਂ ਦੇ ਸਿਰ 'ਤੇ ਭਾਰ ਜ਼ਿਆਦਾ ਹੈ। ਤੇ ਇਹਨਾਂ ਨੇ ਹੁਣ ਦਿਨ ਰਾਤ ਹੀ ਮਤਲਬ ਸੋਚਦਾ ਬੰਦਾ ਚਲੋ ਕਮਾਈ ਕਰ ਲਈਏ ਵੀ ਸਾਡੇ ਕੱਲ੍ਹ ਨੂੰ ਬੱਚੇ ਜਿਹੜੇ ਨੇ ਉਹ ਚੰਗੀ ਤਰ੍ਹਾਂ ਸੋਹਣਾ ਖਾਣ ਪੀਣ, ਸੋਹਣੇ ਸਕੂਲੇ ਜਾਣ, ਸੋਹਣੇ ਕੱਪੜੇ ਪਾਉਣ। ਤੇ ਇਹ ਹੁਣ ਇਹ ਵੀ ਭਰਾ ਇਕੱਲਾ ਹੀ ਏ, ਸਿਰਫ ਮੰਮਾ ਹੀ ਇਹਨਾਂ ਦੀ ਏ, ਤੇ ਇਹ ਫਿਰ ਇੰਨਾ ਗੌਰ ਨਹੀਂ ਕਰਦਾ। ਇਹ ਵੀ ਭਾ ਕੱਲ੍ਹ ਦਾ ਫਿਰ ਪੈਗ ਸ਼ੈਗ ਲਾਏ ਸੀ, ਤੇ ਅੱਜ ਇਹਦੀ ਹਿੰਮਤ ਹੀ ਨਹੀਂ ਪਈ ਕੰਮ ਕਰਨ ਦੀ, ਸਵੇਰੇ ਉੱਠਣ ਦੀ, ਤੇ ਅੱਜ ਇਹ ਛੁੱਟੀ ਦੇਵੇ। ਤੇ ਇਹ ਭਾਜੀ ਹੋਰੀ ਆਪਣੇ ਅੱਜ ਪਤਾ ਨਹੀਂ ਕਿਹੜੇ ਇਹ ਕੁਛ ਨਹੀਂ ਖਾਂਦੇ ਪੀਂਦੇ, ਪਰ ਅੱਜ ਇਹ ਖੈਰ ਛੁੱਟੀ ਤੇ ਨੇ ਮੇਰੇ ਖਿਆਲ ਇਹ ਵੀ।
ਕੁਛ ਕੁਛ ਨਹੀਂ ਖਾਂਦੇ ਪੀਂਦੇ ਹੈਗੇ। ਨਹੀਂ।
ਅੱਛਾ, ਦੂਜੇ ਪਾਸੇ ਕੰਮ ਕਰਦੇ ਹੋ, ਇਹ ਡਬਲ ਕੰਮ ਕਰਦੇ ਹੋ? ਹਾਂ ਹਾਂ, ਉੱਦਾਂ ਇੱਥੇ ਰਹਿੰਦੇ ਹੋ? ਅੱਛਾ ਠੀਕ ਹੈ। ਵੀ ਉੱਦਾਂ ਹਨੇਰੇ ਸਵੇਰੇ ਅੱਜ ਜਦੋਂ ਆਪਾਂ ਕੋਈ ਰੱਖ ਲਈਏ ਬੰਦਾ ਵੀ ਚਲੋ ਠੀਕ ਹੈ, ਮਾੜਾ ਮੋਟਾ ਡੰਗਰਾਂ ਦੀ ਦੇਖਭਾਲ ਕਰਨੀ ਹੈ, ਤੇ ਚਲੋ ਆ ਜਾਓ ਸਾਡੇ ਘਰ ਸੌਂ ਜਾ ਕਰੋ। ਤੇ ਇੱਥੇ ਵੀ ਰਹਿੰਦੇ ਨੇ, ਮਾੜਾ ਮੋਟਾ ਕੰਮ ਕਾਰ ਕਰਦੇ ਨੇ, ਇਹਨਾਂ ਦੀ ਮਦਦ ਕਰਦੇ ਨੇ, ਤੇ ਇੱਥੇ ਫਿਰ ਇਹਨਾਂ ਦੇ ਕੋਲ ਹੀ ਰਹਿੰਦੇ ਨੇ, ਇਹਨਾਂ ਦੇ ਡੇਰੇ 'ਤੇ। ਤੇ ਚਲੋ ਆ ਜਾਓ ਫਿਰ ਚੱਲੀਏ ਜੀ। ਆ ਮੇਰਾ ਭਾਂਜਾ ਜਿਹੜਾ ਬੜਾ ਕਾਹਲਾ ਪਿਆ, ਮਿੰਟ ਬਾਅਦ ਪੁੱਛਦਾ ਪਿਆ ਕਦੋਂ ਆਪਾਂ ਜਾਣਾ, ਐ ਨੂੰ ਕਰ ਮੂੰਹ, ਮੂੰਹ ਤੂੰ ਕਿੱਥੇ ਲੈ ਜਾਣਾ, ਇੱਥੇ ਤੇ ਦਿਖਾਣਾ ਮੂੰਹ, ਸਿੱਧਾ ਕਰ ਮੂੰਹ। ਇਹ ਭਾਂਜਾ ਮੇਰਾ ਬੜਾ ਕਾਹਲਾ ਪਿਆ, ਚੱਲੀਏ ਸਮੁੰਦਰ ਕੰਢੇ ਨਹਾਉਣ ਵਾਸਤੇ, ਚੱਲੀਏ ਨਹਾਉਣ ਵਾਸਤੇ।
ਇਹ ਕਿਹੜੇ ਪਿੰਡ ਤੋਂ ਪੁੱਛਣਾ ਜੀ?
ਤੇ ਹਾਂ, ਤੇ ਇਹ ਵੀ ਆਪਣੇ ਸੱਚ ਭਾ ਪਿੱਛੇ ਰਹਿ ਗਏ ਨੇ, ਤੇ ਕਹਿੰਦਾ ਵੀ ਮੇਰਾ ਪਿੰਡ ਤਾਂ ਪੁੱਛਿਆ ਹੀ ਨਹੀਂ। ਹੁਣ ਇਹ ਭਾਜੀ ਹੋਰੀ ਆਪਣੇ ਬਾਰੇ ਕੁਛ ਦੱਸਣਾ ਚਾਹੁੰਦੇ ਨੇ ਵੀ ਇੱਥੇ ਇਹਨਾਂ ਨੂੰ ਕੰਮ ਕਰਕੇ ਕੀ ਮਹਿਸੂਸ ਹੁੰਦਾ ਪਿਆ ਵੀ ਅੱਠ ਨੌਂ ਸਾਲ ਤੋਂ ਰਹਿ ਰਹੇ ਨੇ, ਆਪਣਾ ਮਤਲਬ ਕਿੱਦਾਂ ਭੈਣ ਭਰਾਵਾਂ ਵਾਲਾ ਇੱਕ ਫੈਮਿਲੀ ਵਾਲਾ ਮਤਲਬ ਜਿੱਦਾਂ ਮਤਲਬ ਵਿਚਰਦੇ ਹਾਂ ਆਪਾਂ, ਤੇ ਆਪਣੇ ਮੂੰਹੋਂ ਸਭ ਕੁਝ ਆਪ ਹੀ ਦੱਸਣਗੇ। ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ ਜੀ। ਕਿ ਅਸੀਂ ਇੱਥੇ ਕੰਮ ਕਰ ਰਹੇ ਹਾਂ ਭਾਜੀ ਹੁਣਾਂ ਕੋਲ, ਆਪਣੇ ਪਰਿਵਾਰ ਵਾਂਗੂ ਕਰ ਰਹੇ ਹਾਂ ਕਿ ਜਿੰਨਾ ਕੁ ਅਸੀਂ ਲਾਈਫ 'ਚ ਸਟਰਗਲ ਕੀਤਾ, ਜੋ ਕੁਛ ਅੱਜ ਜੇ ਭਾਜੀ ਹੁਣਾਂ ਦੀ ਬਦੌਲਤ ਅੱਜ ਜੇ ਅਸੀਂ ਖੜ੍ਹੇ ਹਾਂ ਆਪਣੇ ਪੈਰਾਂ 'ਤੇ, ਤੇ ਇਹਨਾਂ ਦੀ ਬਦੌਲਤ ਖੜ੍ਹੇ ਹਾਂ। ਅਸੀਂ ਇਹਨਾਂ ਦਾ ਇੰਨਾ ਕੁ ਧੰਨਵਾਦ ਕਰਦੇ ਹਾਂ ਕਿ ਸਾਨੂੰ ਇਹਨਾਂ ਨੇ ਥੱਲਿਓਂ ਡਿੱਗਿਆਂ ਨੂੰ ਤਾਂਹ ਨੂੰ ਚੁੱਕਿਆ। ਇੰਨਾ ਕੋਈ ਆਪਣਾ ਸਕਾ ਰਿਲੇਟਿਵ ਜਿਹੜਾ ਉਹ ਵੀ ਨਹੀਂ ਕਰਦਾ, ਕੋਈ ਭੈਣ ਭਰਾ, ਕੋਈ ਆਪਣਾ ਰਿਸ਼ਤੇਦਾਰ, ਕੋਈ ਰਿਲੇਟਿਵ ਇੱਦਾਂ ਦਾ ਕੋਈ ਨਹੀਂ ਸਪੋਰਟ ਨਹੀਂ ਕਰਦਾ ਕਿ ਜਿੰਨੀ ਕੁ ਇਹਨਾਂ ਬੰਦਿਆਂ ਨੇ ਸਾਡੀ ਅੱਜ ਤੱਕ ਸਪੋਰਟ ਕੀਤੀ ਆ। ਨੌ ਸਾਲ ਤੋਂ ਮੈਂ ਰਹਿ ਰਿਹਾ, ਦਸ ਸਾਲ ਤੋਂ ਇਹਨਾਂ ਭਾਈ ਹੁਣਾਂ ਕੋਲ। ਮੈਨੂੰ ਵੀ ਸੱਦਿਆ ਇਹਨਾਂ ਨੇ, ਮੇਰਾ ਭਰਾ ਹੀ ਪਹਿਲਾਂ ਉੱਥੇ ਇਹਨਾਂ ਕੋਲ ਰਹਿੰਦਾ, ਉਹਨੂੰ ਇਹਨਾਂ ਨੇ ਸਟੈਂਡ ਕੀਤਾ, ਫਿਰ ਮੈਨੂੰ ਕੀਤਾ, ਫਿਰ ਸਾਡੇ ਸਾਰੀ ਫੈਮਿਲੀ ਨੂੰ ਯਾਨੀ ਕਿ ਸਟੈਂਡ ਕਰਨ ਵਾਲੇ ਕਾਕੇ ਭਾਈ ਅਤੇ ਸੋਨੀ ਭਾਈ ਹੁਣੀ ਆ। ਅਤੇ ਆਪਾਂ ਇਹਨਾਂ ਦੇ ਨਾਲ ਕੰਮ ਕਰਕੇ ਵੀ ਬਹੁਤ ਖੁਸ਼ ਹਾਂ ਕਿ ਇੱਕ ਮਨ ਨੂੰ ਸਕੂਨ ਆ ਕਿ ਚਲੋ ਆਪਣੇ ਘਰ ਦੇ ਵਿੱਚ ਕੰਮ ਕਰਦੇ ਪਏ ਹਾਂ, ਕੋਈ ਇੱਦਾਂ ਦੀ ਟੈਨਸ਼ਨ ਵਾਲੀ ਗੱਲ ਨਹੀਂ, ਸਾਨੂੰ ਕੋਈ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ, ਸਾਡੇ ਦੁੱਖ ਸੁੱਖ ਦੇ ਵਿੱਚ ਹਰ ਟਾਈਮ ਖੜ੍ਹੇ ਰਹਿੰਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਰੱਬ ਇਹਨਾਂ ਨੂੰ ਹੋਰ ਵੀ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਅਤੇ ਇਹਨਾਂ ਨੂੰ ਹੋਰ ਵੀ ਤਾਂ ਉੱਚਾ ਕਰੇ ਅਤੇ ਆਪਣਾ ਸਾਰੇ ਭੈਣ ਭਰਾ।
ਨਹੀਂ ਹੁੰਦੀ ਵੀ ਹਾਂ ਵੀ ਬੜਾ ਥੱਕਿਆ ਹੈ, ਅੱਕਿਆ ਹੈ, ਵੀ
ਮੈਂ ਪਾਕਿਸਤਾਨ ਦਾ, ਮੈਂ ਮੁਲਤਾਨ ਤੋਂ ਆ।
ਅੱਛਾ।
ਬਹੁਤ ਜ਼ਿਆਦਾ ਪਰੇਸ਼ਾਨ ਹੈ। ਕਿਉਂ ਜਦੋਂ ਆਪਾਂ ਕੋਈ ਕੋਈ ਕਿਧਰੇ ਗੱਲਬਾਤ ਕਰਨੀ ਹੈ, ਹੁਣ ਤੂੰ ਕਰਨੀ ਹੈ ਕਿ ਖੁਸ਼ੀ ਵਾਲੀ ਗੱਲ ਕਰਨੀ, ਹਾਂ ਵੀ ਮੈਂ ਇਹਨਾਂ ਕੋਲ ਅੱਠਾਂ ਨੌਵਾਂ ਸਾਲਾਂ ਦਾ ਰਹਿ ਰਿਹਾ, ਪਰ ਹੁਣ ਜਿਹੜੇ ਬੰਦੇ ਨੇ ਵੇਖਣਾ ਹੋਗਾ ਅੱਠਾਂ ਨੌਵਾਂ ਸਾਲਾਂ ਦਾ ਰਹਿ, ਰੋਂਦਾ ਤੇ ਪਿਆ ਮੁੰਡਾ, ਵੀ ਅੱਠਾਂ ਨੌਵਾਂ ਸਾਲਾਂ ਫਿਰ ਰੋਂਦੇ ਨੇ ਕੱਢ ਛੱਡੀ ਇਹਨੇ।
ਅੱਛਾ। ਆ ਬੋਲੇ ਨਹੀਂ ਨਾ ਕਦੇ, ਬੰਦਾ ਬੋਲਦਾ ਰਹੇ ਫਿਰ ਤਾਂ ਸਮਝ ਲੱਗ ਜਾਂਦੀ ਹੈ ਨਾ।
ਨਹੀਂ ਮਤਲਬ ਇੱਕ ਬੋਲਣ ਦਾ ਤਰੀਕਾ ਹੁੰਦਾ ਥੋੜ੍ਹਾ ਜਿਹਾ, ਮਤਲਬ ਬੰਦੇ ਜਿੱਦਾਂ ਹੁਣ ਭਾਅ ਬੋਲਿਆ ਥੋੜ੍ਹਾ ਜਿਹਾ ਜੋਸ਼ ਨਾਲ ਬੋਲਿਆ, ਹਾਂ ਵਾਕਿਆ ਵੀ ਸਟੈਂਡ ਹੋਇਆ ਸਾਡਾ, ਕੀਤਾ ਇਹਨਾਂ ਨੇ ਸਟੈਂਡ ਸਾਡਾ।
ਆਹ।
ਹੁਣ ਤੂੰ ਕਹੀ ਜਾਵੇਂ ਹੁਣ ਇਹਨਾਂ ਨੇ ਸਾਡਾ ਸਟੈਂਡ ਕੀਤਾ, ਤੇ ਉਹ ਕਹੇ ਜਿੰਨੇ ਵੇਖਣਾ ਕਹਿਣਾ ਸਟੈਂਡ ਕੀ ਕੀਤਾ ਸਾਲਿਆ ਪੁੱਤਰ ਤੇ ਆਵਾਜ਼ ਨਹੀਂ ਨਿਕਲਦੀ, ਤੇਰਾ ਸਟੈਂਡ ਇਹਨਾਂ ਨੇ ਕੀ ਕੀਤਾ?
ਲੈ ਬਾਜੀ ਦੱਬ ਕੇ ਨਹੀਂ ਨਾ ਬੋਲਣ।
ਨਹੀਂ ਮਤਲਬ ਨਾਰਮਲ ਮਰ ਜਾ। ਚਲੋ ਜੀ, ਹਾਂਜੀ ਭਾਜੀ ਬੋਲੋ ਜੀ, ਦੱਸੋ ਆਪਣੇ ਬਾਰੇ।
ਅਸਲਾਮ ਅਲੈਕਮ, ਮੈਂ ਪਾਕਿਸਤਾਨ ਤੋਂ। ਮੈਨੂੰ ਇਹਨਾਂ ਨਾਲ ਨਾ ਨੌ ਸਾਲ ਹੋ ਗਏ ਕੰਮ ਕਰਦਿਆਂ ਤੇ ਤਕਰੀਬਨ ਮੈਂ ਆਇਆ ਤੇ ਇਹਨਾਂ ਕੋਲ ਹੀ ਲੱਗਾ ਤੇ ਨੌ ਦਸ ਸਾਲ ਹੋ ਗਏ ਇਹਨਾਂ ਨਾਲ ਹੀ ਆ। ਸਾਰਾ ਖੇਤੀਬਾੜੀ ਦਾ ਕੰਮ ਕਰੀਦਾ, ਸਬਜ਼ੀਆਂ ਦਾ ਕੰਮ ਹੈ, ਇੰਝ ਹੀ ਰਹੀਦਾ ਜਿਵੇਂ ਆਪਣੇ ਭਰਾ ਹੁੰਦੇ ਨੇ ਫੈਮਿਲੀ ਤਰ੍ਹਾਂ। ਵੀ ਇਹ ਨਹੀਂ ਹੈ ਕਿ ਉਹ ਪਾਕਿਸਤਾਨ ਤੋਂ ਆ, ਇੰਡੀਆ ਤੋਂ ਆ।
ਤੇ ਪਾਕਿਸਤਾਨ ਤੋਂ ਆਪਾਂ ਕਿਹੜੇ ਸ਼ਹਿਰ ਤੋਂ ਆ, ਕਿਹੜਾ ਇਲਾਕਾ?
ਮੁਲਤਾਨ ਸ਼ਹਿਰ ਹੈ ਆਪਣਾ ਤੇ ਪਿੰਡ ਹੈ ਇੱਕ ਸੌ ਛੱਤੀ ਡਬਲਿਊ ਬੀ।
ਅੱਛਾ, ਇੱਕ ਸੌ ਛੱਤੀ ਡਬਲਯੂ ਬੀ, ਇਹ ਕੋਈ ਗੱਡੀ ਦਾ ਨੰਬਰ ਹੈ ਕਿ ਪਿੰਡ ਦਾ ਨਾਂ?
ਡਬਲਿਊ ਬੀ। ਹਾਂਜੀ ਜੀ, ਪਿੰਡ ਦਾ ਨੰਬਰ ਹੈ ਜੀ।
ਪਿੰਡ ਦਾ ਨਾਂ ਹੈ ਕਿ ਨੰਬਰ ਹੈ?
ਹਾਂਜੀ, ਨੰਬਰ ਹੈ ਪਿੰਡ ਦਾ ਜੀ।
ਮੈਂ ਅੱਜ ਪਹਿਲੀ ਵਾਰ ਪਹਿਲੀ ਵਾਰੀ ਨਾਂ ਸੁਣਿਆ ਵੀ ਹਾਂ ਵੀ ਗੱਡੀਆਂ ਵਾਲੇ ਨੰਬਰਾਂ 'ਚ ਪਾਕਿਸਤਾਨ 'ਚ ਪਿੰਡਾਂ ਦਾ ਨਾਂ ਵੀ ਵੇਖਦੇ ਰਹੀਦਾ, ਉਹ ਤਾਂ ਸੁਣਦੇ ਰਹੀਦਾ, ਪਰ ਇਹ ਨਾਂ ਅੱਜ ਪਹਿਲੀ ਵਾਰੀ ਸੁਣਿਆ।
ਹਾਂਜੀ ਜਾ
ਚਲੋ ਕਈ ਵਾਰੀ ਜ਼ਿੰਦਗੀ 'ਚ ਨਵੀਆਂ ਚੀਜ਼ਾਂ ਵੇਖਣ ਨੂੰ ਸੁਣਨ ਨੂੰ ਮਿਲਦੀਆਂ ਨੇ।
ਨਹੀਂ ਜਾ ਇਸੇ ਤਰ੍ਹਾਂ ਵਧੀਆ ਜ਼ਿੰਦਗੀ ਗੁਜ਼ਰ ਰਹੀ ਹੈ, ਬਿਹਤਰੀਨ।
ਹੂੰ
ਹੁੰਦਾ ਹੀ ਹੈ ਨਾ ਬੰਦੇ ਨੇ, ਪਰਦੇਸ ਮਹਿਸੂਸ ਹੀ ਨਹੀਂ ਹੋ ਰਿਹਾ ਨਾ।
ਆਹ ਉਹ ਜਦੋਂ
ਕੰਮ ਕਰੀਦਾ ਇੱਥੇ ਆਪਣਾ, ਸੁਬਾਹ ਕੰਮ ਤੇ ਆਏ, ਦਿਹਾੜੀ ਟੁਰ ਗਏ, ਫਿਰ ਸ਼ਾਮੀ ਆ ਗਏ। ਜ਼ਬਰਦਸਤ ਕੰਮ ਹੈ ਜੀ।
ਹਾਂ, ਤੇ ਫਿਰ ਫੈਮਿਲੀ ਵੀ ਮਤਲਬ ਜਿੰਨਾ ਕੁ ਤੁਸੀਂ ਕੰਮ ਕਰਦੇ ਹੋ, ਉਹਦੇ ਨਾਲ ਪਿੱਛੇ ਫੈਮਿਲੀ ਵੀ ਪੂਰੀ ਖੁਸ਼ ਹੈ ਵੀ ਉਹਨਾਂ ਨੂੰ ਰੋਟੀ ਪਾਣੀ, ਸਾਰਾ ਖਰਚਾ ਪਾਣੀ, ਕੱਪੜਾ ਲੀੜਾ, ਬੱਚਿਆਂ ਦਾ ਸਕੂਲ, ਮਾਂ ਪਿਓ ਦਾ ਸਾਰਾ ਕੁਝ ਖੁਸ਼ ਨੇ।
ਜਾ ਜਾ ਜਾ, ਸਾਰਾ ਪਰਿਵਾਰ ਖੁਸ਼ ਹੈ ਜੀ।
ਹਾਂ ਹੂੰ। ਚਲੋ ਇੱਦਾਂ ਹੀ ਆਪਾਂ ਜੇ ਸਾਰੇ ਭੈਣ ਭਰਾ ਥੋੜ੍ਹੇ ਥੋੜ੍ਹੇ ਕੰਮ ਕਰੀਏ ਤੇ ਆਪਣੇ ਭੈਣ ਭਰਾ ਆਉਣ ਕੰਮ ਕਰਨ ਤੇ ਵਧੀਆ ਹੁੰਦਾ ਹੈ।
ਜਾ ਜਾ ਵਧੀਆ।
ਤੇ ਹੁਣ ਇਹ ਭਾਜੀ ਨੇ ਜਿਨ੍ਹਾਂ ਦਾ ਆਪਣਾ ਮਤਲਬ ਸਾਰਾ ਕੰਮ ਸਿਸਟਮ ਜਿਹੜਾ ਇਹਨਾਂ ਨੇ ਰੱਖਿਆ ਹੈ, ਮਤਲਬ ਪੰਜ ਛੇ ਕਿੱਲੇ ਪਹਿਲੀ, ਮੈਨੂੰ ਤਾਂ ਪਤਾ ਨਹੀਂ, ਮੈਂ ਇੱਕ ਅੰਦਾਜ਼ਾ ਜਿਹਾ ਲਾਨਾ ਵਾ
ਜਾ
ਨਹੀਂ, ਜ਼ਿਆਦਾ ਹੈ।
ਤੇ ਇਹ ਇਹ ਹੁਣ ਆਪਣੇ ਆਪੇ ਦੱਸਣਗੇ।
ਜਾ, ਜ਼ਿਆਦਾ ਜੀ, ਜ਼ਿਆਦਾ, ਘੱਟੋ ਘੱਟ ਵੀ ਤਕਰੀਬਨ ਪੰਦਰਾਂ ਸੋਲਾਂ ਕਿੱਲੇ ਪੈਲੀ ਬਣ ਜਾਣੀ
ਮੈਂ ਤਾਂ ਮਤਲਬ ਹਾਂ, ਤੇ ਮੈਂ ਤੇ ਆਪਣਾ ਇੱਕ ਅੰਦਾਜ਼ਾ ਦੱਸਣਾ ਵਾ।
ਪੰਦਰਾਂ ਸੋਲਾਂ ਕਿੱਲੇ ਬਣ ਜਾਣੇ ਤਕਰੀਬਨ।
ਤੇ ਹੈਲੋ ਫੜੋ, ਕਰੋ ਤੁਸੀਂ ਗੱਲ ਤੇ ਦੇਖੋ ਵੀ ਇਹ ਕਿੰਨੀ ਕੁ ਪੈਲੀ ਕਿੰਨੀ ਕੁ ਪੈਲੀ ਹੈ ਸਾਰੀ ਜਗ੍ਹਾ ਜਿੰਨਾ ਕੁ ਤੁਸੀਂ ਲਾਇਆ ਸਾਰਾ ਸਮਾਨ।
ਬਣ ਜਾਂਦੀ ਹੈ ਸਰ।
ਇਹ ਜੇ ਐਸਟੀਮੇਟ ਲਾਈਏ, ਘੱਟੋ ਘੱਟ ਹੀ ਪੰਦਰਾਂ ਸੋਲਾਂ ਕਿੱਲੇ ਹੋਣੇ ਮਤਲਬ।
ਹਾਂ, ਪੰਦਰਾਂ ਸੋਲਾਂ ਕਿੱਲੇ ਪੈਲੀ ਹੈ ਜਿਹੜੀ ਜਗ੍ਹਾ ਹੈ।
ਹਾਂਜੀ, ਸਾਰੇ।
ਤੇ ਇਹਦਾ ਸਾਰਾ ਸਾਲ ਦਾ ਕਿੰਨਾ ਠੇਕਾ ਦਿੰਦੇ ਤੁਸੀਂ?
ਇਹ ਸਾਰਾ ਤਕਰੀਬਨ ਬਣ ਜਾਂਦਾ ਪੰਦਰਾਂ ਹਜ਼ਾਰ ਯੂਰੋ।
ਪੰਦਰਾਂ ਹਜ਼ਾਰ ਯੂਰੋ ਇਹਦਾ ਸਾਰੇ ਸਾਲ ਦਾ ਠੇਕਾ ਹੈ, ਪੰਦਰਾਂ ਕਿੱਲੇ ਪੈਲੀ ਹੈ, ਮਤਲਬ ਕਿੱਲੇ ਦਾ ਹਜ਼ਾਰ ਯੂਰੋ ਲਾ ਲਓ ਠੇਕਾ, ਮਤਲਬ ਇੰਡੀਆ ਵਾਲਾ ਹਿਸਾਬ ਹੋਇਆ ਅੱਸੀ ਨੱਬੇ ਹਜ਼ਾਰ ਨੂੰ ਕਿੱਲਾ ਇੱਕ ਠੇਕੇ ਤੇ ਵੇ।
ਹਾਂਜੀ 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 ਹਾਂਜੀ, ਹਜ਼ਾਰ। ਹਾਂਜੀ ਹਾਂਜੀ, ਇੰਨਾ ਕੀ ਬਣਦਾ ਮਤਲਬ ਪੰਦਰਾਂ ਹਜ਼ਾਰ।
ਹਾਂ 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 ਠੀਕ ਹੈ।
ਹਾਂਜੀ, ਠੀਕ ਹੈ, ਆਪਣਾ ਵਧੀਆ ਮਤਲਬ ਚਲੋ।
ਤੇ ਆਪਣਾ ਮਤਲਬ ਚੱਲੀ ਜਾਂਦਾ, ਚਾਰ ਪੰਜ ਪਰਿਵਾਰ ਵੀ ਪਾਲਦੇ ਪਏ ਹੋ ਨਾਲ ਨਾਲ ਆਪਣੇ ਵੀ ਪਰਿਵਾਰ ਪਾਲਦੇ ਪਏ।
ਹਾਂਜੀ ਹਾਂਜੀ ਹਾਂਜੀ, ਚਾਰ ਪੰਜ
ਹਾਂ, ਤੇ ਇਹ ਭਾ ਦਾ ਵੀ ਦਿਲ ਕਰਦਾ ਪਿਆ ਕੋਈ ਗੱਲਬਾਤ ਕਰਨ ਨੂੰ, ਇਹ ਹੁਣ ਮੂੰਹ ਪਰਾ ਕਰੀ ਜਾਂਦਾ। ਤੂੰ ਆਹ ਦੱਸ ਹੁਣ, ਆ ਬੋਲ ਇੱਧਰ, ਇੱਧਰ ਆ ਤੂੰ। ਆ ਆ
ਭਰਾ ਨੇ ਕਰੇਲੇ ਫੜੇ ਨੇ ਤਾਂ।
ਨਾ ਨਾ, ਕੋਈ ਨਾ, ਕਰੇਲੇ ਤੋੜੇ ਮੈਂ।
ਆ ਇਹ ਵੀ ਇਹਨਾਂ ਨੂੰ ਭਾ ਨੂੰ ਕਰੇਲਿਆਂ ਨਾਲ ਹੀ ਪਿਆਰ ਹੋ ਗਿਆ ਵੀ ਇਹ ਕਹਿੰਦਾ ਨਾ ਮੈਂ ਇਹਨਾਂ ਨੂੰ ਨਹੀਂ ਛੱਡਣੇ। ਤੇ ਜਦੋਂ ਕੋਈ ਰਹਿੰਦਾ ਇੱਥੇ ਵੀ ਤੇ ਭਾ ਨੇ ਨਾ ਕੱਲ ਦਾ ਪੈਗ ਸ਼ੈਗ ਜ਼ਿਆਦਾ ਲਾ ਲਿਆ।
ਨਹੀਂ ਨਹੀਂ।
ਹੂੰ, ਸਮੈਲ ਆਣ ਡਈ ਥੋੜੀ
ਆ ਮਤਲਬ ਅਜੇ ਤੱਕ ਵੀ ਨਾ ਭਾਫਾਂ ਛੱਡਣ ਡੇ ਆ। ਜਦੋਂ ਕਹਿੰਦੇ ਦਾਲ ਰਿੱਝਦੀ ਹੈ ਨਾ ਤੇ ਦਾਲ ਦੀ ਭਾਫ ਆਉਂਦੀ ਹੈ, ਤੇ ਜੇ ਮੀਟ ਰਿੱਝਦਾ ਪਿਆ ਤੇ ਮੀਟ ਦੀ ਭਾਫ ਆਉਂਦੀ ਹੈ, ਤੇ ਜੇ ਕੋਈ ਵਾਈਨ ਕੱਢਦਾ ਪਿਆ ਜਾਂ ਸ਼ਰਾਬ ਕੱਢਦਾ ਪਿਆ ਤੇ ਆਸੇ ਪਾਸੇ ਸ਼ਰਾਬ ਦੀ ਵਾੜ ਆਉਂਦੀ ਹੈ।
ਹਾਂਜੀ।
ਤੇ ਹੁਣ ਤੂੰ ਰਾਤ ਦਾ ਪੈਗ ਲਾਇਆ ਵੀ ਤੂੰ ਹੁਣ ਮੇਰੇ ਖਿਆਲ 'ਚ ਜ਼ਿਆਦਾ ਹੀ ਪੀਤੀ ਹੈ, ਜਿਹੜੀ ਹਜੇ ਤੱਕ ਵੀ ਤੇਰੇ ਮੂੰਹ ਦੇ ਵਿੱਚੋਂ ਵਾੜ ਆਉਂਦੀ ਪਈ।
ਆਂਦੀ ਵੀ ਹੈ।
ਬਾਕੀ ਸਿਆਣੇ ਬਣੋ, ਆਪਣੇ
ਹਾਂਜੀ।
ਹੂੰ, ਮੈਂ ਤਾਂ ਇਹੀ ਕਹਿਣਾ।
ਪਿੱਛੇ ਪਰਿਵਾਰ ਨੂੰ ਵੇਖੋ, ਇੱਕ ਇੱਕ ਲਿਮਟ ਦਾ ਲਾਓ ਪੈਗ।
ਸਹੀ ਹੈ।
ਕਿਉਂ ਅਸੀਂ ਵੀ ਸਾਰੇ ਆਏ ਹਾਂ, ਹੁਣ ਇਹ ਭਾ ਵੀ ਸਾਰੇ ਆਏ ਨੇ ਤੇ ਆਪਾਂ ਇੱਥੇ ਕੰਮ ਕਰਨ ਵਾਸਤੇ ਆਏ ਹਾਂ।
ਹੂੰ।
ਤੇ ਜੇ ਆਪਾਂ ਪੀ ਕੇ ਸਾਰਾ ਗਵਾ ਛੱਡਿਆ, ਬਾਹਰ ਆ ਕੇ ਮੈਂ ਮਾਂ ਪਿਓ ਭੈਣ ਭਰਾ ਛੱਡ ਕੇ, ਤੇ ਫਿਰ ਪਿੱਛੇ ਮਾਂ ਪਿਓ ਜ਼ੀਰੋ ਤੇ ਹੀ ਰਹਿ ਗਏ, ਤੇ ਫਿਰ ਸਾਡੇ ਤੇ ਇੱਥੇ ਆਏ ਦਾ ਬਾਹਰ ਆਏ ਦਾ ਫਾਇਦਾ ਨਹੀਂ ਨਾ ਹੈਗਾ।
ਤੇ ਫ ਫਾਇਦਾ ਨਹੀਂ ਨਾ। ਹੂੰ।
ਤੇ ਜੇ ਇਹੋ ਹੀ ਕੰਮ ਕਰਨਾ ਸੌਣਾ ਤੇ ਫਿਰ ਇੰਡੀਆ ਹੀ ਵਧੀਆ ਕੰਮ, ਕਿਉਂ ਮਾਂ ਪਿਓ ਦੇ ਕੋਲ ਤੇ ਹੈਗਾ ਨਾ ਹੁੰਦਾ। ਤੇ ਇਸ ਕਰਕੇ ਮੈਂ ਤੇ ਇਹੋ ਹੀ ਸਲਾਹ ਦਾਂਗਾ ਵੀ ਸਿਆਣੇ ਬਣੋ, ਆਪਣਾ ਵਾਈਨ ਸ਼ੈਨ ਜਾਂ ਬੀਅਰ ਜੋ ਵੀ ਵਿਸਕੀ ਪੀਣੀ ਇੱਕ ਲਿਮਟ ਦੀ ਪਾਓ, ਇੱਕ ਇੰਜੋਏ ਕਰਨ ਦੀ ਕੋਸ਼ਿਸ਼ ਕਰੋ ਵੀ ਇਹ ਨਾ ਹੋਵੇ ਜਿਹਦੇ ਨਾਲ ਤੁਹਾਨੂੰ ਸਵੇਰੇ ਉੱਠ ਕੇ ਕੰਮ ਤੇ ਵੀ ਨਾ ਦੇਖੋ ਜਦ ਤੁਹਾਡੇ ਕੋਲ ਜਾਇਆ ਜਾਵੇ। ਤੇ ਆਹ ਮੁੰਡਾ ਵੇਖੋ ਮਰ ਜਾ ਕਰਨ ਦਿਆ ਸ਼ੈਤਾਨੀਆਂ, ਨਿੱਕਾ ਮੇਰਾ ਭਾਂਜਾ ਬਹੁਤ ਕਾਹਲਾ ਪਿਆ, ਥੱਕ ਗਿਆ ਹੁਣ, ਅੱਕ ਗਿਆ ਸਾਡੇ ਤੋਂ ਵੀ ਇਹ ਮਾਮਾ ਜਿਹੜਾ ਨਾ ਬੋਲੀ ਜਾਂਦਾ ਬੋਲੀ ਜਾਂਦਾ ਤੇ ਇਹ ਸਮੁੰਦਰ ਕੰਢੇ ਨਹੀਂ ਲੈ ਕੇ ਜਾਂਦਾ ਪਿਆ। ਤੇ ਚਲੋ ਆ ਜਾਓ ਫਿਰ ਕਰਦੇ ਆ ਸਮਾਪਤ ਇੱਥੇ।
ਤੇ ਜਾਂਦੇ ਹਾਂ ਸਮੁੰਦਰ ਕੰਢੇ, ਵੇਖਦੇ ਆ ਕਿ ਕਿੰਨੇ ਕੁ ਚਿਰ ਮੁੰਡਾ ਨਹਾਉਂਦਾ, ਕਦੋਂ ਇਹਨੂੰ ਠੰਡ, ਜਦੋਂ ਇਹਨੂੰ ਠੰਡ ਲੱਗੀ, ਕੰਬਣ ਲੱਗਾ ਤੇ ਫੇਰ ਇਹਨੂੰ ਘਰ ਲਿਆਣਾ ਅੱਜ। ਆਹ ਤਾਂ ਕਹਿੰਦਾ ਮੈਂ ਨਹੀਂ ਕੰਬਦਾ। ਚਲੋ ਆ ਜਾਓ ਫਿਰ ਵੇਖਦੇ ਆ। ਚਲੋ ਚੰਗਾ ਜੀ ਭਾਜੀ, ਓਕੇ, ਸਤਿ ਸ਼੍ਰੀ ਅਕਾਲ ਜੀ। ਚਲੋ ਕਰੋ ਫਿਰ ਕੰਮ ਤਾਂ। ਨਹੀਂ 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 ਨਹੀਂ, ਆਪਾਂ ਸਾਰੇ ਬਰਾਬਰ ਆ। ਨਹੀਂ ਨਹੀਂ, ਤੇ ਤੁਸੀਂ ਤਾਂ ਸਾਡੇ ਨਾਲ ਹੀ ਜਾਣਾ, ਕਿਉਂ ਤੁਸੀਂ ਅੱਜ ਕੰਮ ਨਹੀਂ ਕਰਦੇ? ਚਲੋ ਆ ਜਾਓ ਫਿਰ ਬਈ।
ਆ ਜਾਓ।
ਤੇਰਾ ਹੁਣ ਕਰੇਲਿਆਂ ਨਾਲ ਬਹੁਤ ਜ਼ਿਆਦਾ ਪਿਆਰ, ਇਹਨਾਂ ਕਰੇਲਿਆਂ ਕੋਲ ਰਹਿਣਾ ਤੈਨੂੰ ਪਿਆਰ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ।
ਵਧੀਆ ਬਣਾਉਂਦਾ ਨਾ ਮੁੰਡਾ ਕਰੇਲੇ, ਬਹੁਤ ਟੇਸਟੀ ਬਣਾਉਂਦਾ।
ਹਾਂ
ਹਾਂਜੀ, ਸ਼ੈਫ ਬਹੁਤ ਤਗੜਾ।
ਸ਼ੈਫ ਹੀ ਬੜਾ ਤਗੜਾ, ਜੋ ਮਰਜ਼ੀ ਕਹੀਏ ਤੇ ਬਣਾ ਦਿੰਦਾ।
ਹਾਂ, ਇਹਦਾ ਮਤਲਬ ਫਿਰ ਮੈਂ ਦੋ ਤਿੰਨ ਦਿਨ ਇੱਥੇ ਤੇਰੇ ਹੱਥ ਦੇ ਕਰੇਲੇ ਖਾਣੇ ਪੈਣੇ ਨੇ। ਹਾਂ
ਕੱਲ ਨੂੰ ਬਣਾ ਲਾਂਗੇ ਦੁਪਹਿਰ ਨੂੰ, ਆ ਸਾਡੇ ਕੋਲ ਹੀ ਆ ਜਾਓ ਤੁਸੀਂ ਦੁਪਹਿਰ ਨੂੰ।
ਹਾਂ, ਤੇ ਮਾਰਾਂਗੇ ਗੇੜਾ ਜੇ ਮਤਲਬ ਕੱਲ ਟਾਈਮ ਹੋਇਆ ਤੇ। ਤੇ ਚਲੋ ਚੰਗਾ ਫਿਰ, ਕਰੋ ਤੁਸੀਂ ਵੀ ਕੰਮ ਧੰਦਾ, ਅਸੀਂ ਵੀ ਨਿਕਲੀਏ ਲੈ ਕੇ ਭਾਂਜੇ ਨੂੰ, ਕਾਹਲਾ ਪੈਂਦਾ ਫਿਰ।
ਚਲੋ ਆ ਜਾਓ ਤੁਸੀਂ ਵੀ।